ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਭੁੱਲਰ ਡੇਅਰੀ ਫਾਰਮ, ਪਿੰਡ ਸੁਰਸਿੰਘ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਇਹ ਪਿੰਡ ਦੋਸਤੋ ਭਿੱਖੀਵਿੰਡ ਤੋਂ ਤਕਰੀਬਨ ਕੋਈ ਅੱਠ ਨੌਂ ਕਿਲੋਮੀਟਰ ਦੀ ਦੂਰੀ ਤੇ ਆ। ਝਬਾਲ ਅੰਮ੍ਰਿਤਸਰ ਰੋਡ ਦੇ ਉੱਪਰ ਇਹ ਪਿੰਡ ਆ। ਓਨਰ ਵੀਰ ਸੰਦੀਪ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ ਭੁੱਲਰ ਡੇਅਰੀ ਫਾਰਮ ਤੇ। ਸੋ ਇਸ ਘਰੋਂ ਜੇਕਰ ਆਪਾਂ ਪਸ਼ੂਆਂ ਦੀ ਗੱਲ ਕਰੀਏ, ਵਿਕਰੀ ਵਾਲੇ ਪਸ਼ੂ ਡੇਲੀ ਰੂਟੀਨ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਆਉਂਦੇ ਆ। ਅੱਠ ਸੱਤ ਅੱਠ ਦਸ ਨਗ ਜਿਹੜੇ ਆ ਐਵਰੀ ਟਾਈਮ ਅਵੇਲੇਬਲ ਹੁੰਦੇ ਆ। ਸੋ ਅੱਜ ਜਿਹੜੇ ਦੋਸਤੋ ਆਪਾਂ ਤੁਹਾਨੂੰ ਐਨੀਮਲ ਦਿਖਾਉਣੇ ਆ, ਟੋਟਲ ਪੰਜ ਐਨੀਮਲ ਨੇ, ਪੰਜ ਪਸ਼ੂ ਆ, ਤਿੰਨ ਵਹਿੜਾਂ ਸੂਈਆਂ ਸਵਾਈਆਂ ਨੇ, ਦੋ ਗੱਭਣਾਂ। ਵੈਸੇ ਨਗ ਜਿਹੜੇ ਆਪਾਂ ਤੁਹਾਨੂੰ ਦਸ ਦਿਖਾਉਣੇ ਸੀਗੇ, ਪੰਜ ਤੋਂ ਚਾਰ ਨਗ ਜਿਹੜੇ ਉਹ ਸੇਲ ਹੋ ਚੁੱਕੇ ਆ, ਠੀਕ ਆ ਜੀ। ਉਹ ਵੀ ਆਪਾਂ ਤੁਹਾਨੂੰ ਮੋਟੇ ਤੌਰ ਤੇ ਇੱਕ ਵਾਰੀ ਕੈਮਰਾ ਮਾਰ ਕੇ ਦਿਖਾ ਦਿੰਨੇ ਆ। ਵੱਡੀਆਂ ਵਹਿੜਾਂ ਸਨ, ਕੋਈ ਤੀਹ ਲੀਟਰ, ਕੋਈ ਪੈਂਤੀ ਲੀਟਰ, ਪੈਂਤੀ ਲੀਟਰ ਤੋਂ ਪਲੱਸ ਚੱਲਣ ਵਾਲੇ ਪਸ਼ੂ ਸੀਗੇ, ਠੀਕ ਆ ਜੀ। ਤੇ ਇਹ ਜਿਹੜੇ ਚਾਰ ਨਗ ਜਿਹੜੇ ਤੁਸੀਂ ਬਾਹਰ ਦੇਖੋਗੇ, ਠੀਕ ਆ ਜੀ, ਇਹ ਵਿਕ ਚੁੱਕੇ ਆ, ਸੋਲਡ ਆਊਟ ਆ ਤੇ ਇਹ ਖਰੀਦਦਾਰੀ ਜਿਹੜੀ ਇਹਨਾਂ ਦੀ ਹੋ ਚੁੱਕੀ ਆ, ਠੀਕ ਆ ਜੀ। ਇੱਕ ਵਾਰੀ ਮੋਟੇ ਤੌਰ ਤੇ ਆਪਾਂ ਦਿਖਾ ਦਿੰਦੇ ਆ ਤੁਹਾਨੂੰ, ਅੱਠ ਦਸ ਨਗ ਸੀ। ਅੱਜ ਮਾਰਨਿੰਗ ਥੋੜੀ ਜਿਹੀ ਆਪਾਂ ਵੀਡੀਓ ਪਾਉਣੀ ਸੀਗੀ, ਥੋੜਾ ਜਿਹਾ ਆਪਾਂ ਨੂੰ ਵੇਲਾ ਕਵੇਲਾ ਹੋਣ ਕਰਕੇ ਜਿਹੜਾ ਸ਼ਾਮੀ ਵਿਜ਼ਿਟ ਹੋਈ ਆ ਆਪਣੀ, ਠੀਕ ਆ ਜੀ। ਜਿਹੜੇ ਹੁਣ ਮੌਕੇ ਤੇ ਵਿਕਾਊ ਪਸ਼ੂ ਆ ਉਹ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰ ਦਿਆਂਗੇ, ਠੀਕ ਆ ਜੀ। ਸੋ ਵਹਿੜਾਂ ਕ੍ਰੋਸਿੰਗ ਦੇ ਵਿੱਚ ਵੀ ਸਨ, ਠੀਕ ਆ ਜੀ, ਐਚ ਐਫ ਬਰੀਡ ਦੇ ਵਿੱਚ ਵੀ ਸਨ। ਤੇ ਬਾਕੀ ਅੱਜ ਜਿਹੜੇ ਪੰਜ ਪਸ਼ੂ ਆ, ਤਿੰਨ ਸੋਏ ਸੁਵਾ ਆ, ਦੋ ਮਗਰ ਵੱਛੀਆਂ ਨੇ ਤੇ ਇੱਕ ਮਗਰ ਮੇਲ ਕਾਫ ਆ। ਦੋ ਵਹਿੜਾਂ ਗੱਭਣ ਤੁਹਾਨੂੰ ਦਿਖਾਵਾਂਗੇ। ਸੋ ਪੂਰੀ ਡਿਟੇਲ ਵੀਰ ਸੰਦੀਪ ਸਿੰਘ ਤੋਂ ਲੈ ਲਾਂਗੇ ਆਪਾਂ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਆਪਾਂ ਵੀਡੀਓ ਦੋਸਤੋ ਬਣਾ ਰਹੇ ਆ ਇੱਕ ਫਰਵਰੀ ਤੇ ਸਮਾਂ ਕੋਈ ਸ਼ਾਮ ਦੇ ਚਾਰ ਵਜੇ ਦਾ। ਬਾਕੀ ਨੰਬਰ ਸਕਰੀਨ ਦੇ ਉੱਪਰ ਚੱਲਣਗੇ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ, ਗੱਲਬਾਤ ਕਰ ਲਿਓ। ਬਾਕੀ ਡਿਲੀਵਰੀ ਦੀ ਰਹੀ ਗੱਲ, ਠੀਕ ਆ ਜੀ, ਡਿਲੀਵਰੀ ਦੀ ਵੀ ਜਿਹੜੀ ਸੁਵਿਧਾ ਹੈਗੀ ਆ, ਕੋਈ ਭਰਾ ਦੂਰੋਂ ਨੇੜਿਓਂ, ਠੀਕ ਆ ਜੀ, ਮੰਗਾਉਣੀ ਚਾਹੁੰਦਾ ਚੀਜ਼ ਤੇ ਉਹ ਤੁਹਾਨੂੰ ਵੱਖਰੇ ਐਕਸਟਰਾ ਚਾਰਜ ਜਿਹੜੇ ਪੇ ਕਰਨੇ ਪੈਣਗੇ, ਠੀਕ ਆ ਜੀ, ਉਹ ਤੁਸੀਂ ਪੇ ਕਰਦੇ ਹੋ। ਬਾਕੀ ਤੁਹਾਡੇ ਘਰ ਤੱਕ ਜਿਹੜੀ ਪਹੁੰਚ ਹੋ ਜੂਗੀ, ਜਿਹੜੀ ਵਿੱਚੋਂ ਕੋਈ ਇਨਕਲੂਡ ਹੋਈ, ਠੀਕ ਆ ਜੀ, ਪਹੁੰਚ ਉਹ ਵਿੱਚ ਜੇ ਹੋਈ ਗੱਲਬਾਤ ਤੇ ਉਹ ਤੁਹਾਨੂੰ ਦੱਸੀ ਜਾਊਗੀ, ਠੀਕ ਆ ਜੀ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ ਜੀ। ਮਹਾਰਾਜ ਜੀ ਠੀਕ ਠਾਕ ਜੀ?
ਬਹੁਤ ਵਧੀਆ ਸੰਦੀਪ ਸਿੰਘ, ਠੀਕ ਠਾਕ?
ਬੜੀ ਕਿਰਪਾ ਗੁਰੂ ਰਾਮਦਾਸ ਦੀ ਮਹਾਰਾਜ ਜੀ।
ਬਹੁਤ ਵਧੀਆ ਗੱਲ ਆ ਸੰਦੀਪ। ਅੱਜ ਵੈਸੇ ਵੱਡੀ ਗਿਣਤੀ ਦੇ ਵਿੱਚ ਦਸ ਕੁ ਵਹਿੜਾਂ ਸੀ ਆਪਣੇ ਕੋਲ
ਦਸ ਵਹਿੜਾਂ ਸੰਧੂ ਸਾਹਿਬ, ਹਾਂਜੀ, ਜਿਨ੍ਹਾਂ ਦੇ ਵਿੱਚੋਂ ਪੰਜ ਵਹਿੜਾਂ ਸੇਲ ਹੋ ਗਈਆਂ ਜੀ ਤੇ ਆਹ ਜਿਹੜੀਆਂ ਕੋਈ ਚਾਰ ਪੰਜ ਲੱਖ ਆਪਣੇ ਕੋਲ ਰਹਿ ਗਏ ਜਿਹੜੇ ਆਪਾਂ ਵਿਖਾਉਣ ਲੱਗੇ ਆ।
ਆ, ਵਹਿੜਾਂ ਵੀ ਵੱਡੀਆਂ ਸਨ ਪੂਰੀਆਂ।
ਬਹੁਤ ਵੱਡੀਆਂ ਵਹਿੜਾਂ ਸੰਧੂ ਸਾਹਿਬ, ਤੀਹ ਤੀਹ ਪਲੱਸ ਵਾਲੀਆਂ, ਤੀਹ ਲੀਟਰ ਪਲੱਸ ਵਾਲੀਆਂ ਤੀਹ।
ਆ ਜਿਹੜੀਆਂ ਦੋ ਵਹਿੜਾਂ ਆਪਾਂ ਪਿੱਛੇ ਦਿਖਾਈਆਂ, ਤੁਸੀਂ ਦੱਸਿਆ ਵੀ ਇੱਕ ਘਰ ਵਾਲੇ ਵੀਰ ਨੇ ਖਰੀਦ ਲਈਆਂ ਨੇ।
ਸੰਧੂ ਸਾਹਿਬ ਹਾਂਜੀ, ਇਹ ਜੋੜਾ ਇੱਕ ਨੇ ਲੈ ਲਿਆ ਤੇ ਪਰਲਾ ਜੋੜਾ ਇੱਕ ਨੇ ਲੈ ਲਿਆ।
ਹੂੰ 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 ਠੀਕ ਹੈ,
ਇਹ ਤਾਂ ਸੰਧੂ ਸਾਹਿਬ ਤੀਹ ਪਲੱਸ ਚੱਲੀ ਨਾ ਦੂਜੇ ਸੂਏ। ਚਲੋ ਦੂਜੀ ਵਾਰ ਬਹੁਤ ਵੱਡੀ, ਇਹ ਚਾਰੇ ਸੇਲ ਹੋ ਗਈਆਂ, ਬਸ ਘੰਟਾ ਹੀ ਹੋਇਆ ਸੰਧੂ ਸਾਹਿਬ, ਭੇਜ ਦੇਣੀਆਂ ਹੁਣ ਲੱਦ ਕੇ ਬਸ।
ਠੀਕ ਹੈ, ਠੀਕ ਹੈ। ਲਓ ਵੀ, ਲਓ ਦੋਸਤੋ, ਇਹ ਇਹਨਾਂ ਦੀ ਡਿਲੀਵਰੀ ਜਿਹੜੀ ਹੋ ਚੱਲੀ ਹੈ, ਠੀਕ ਹੈ ਜੀ, ਸ਼ਾਮ ਤੱਕ ਇਹਨਾਂ ਨੇ ਬਿਲਕੁਲ ਆਪੋ ਆਪਣੇ ਥਾਂ ਟਿਕਾਣੇ ਤੇ ਪਹੁੰਚ ਜਾਣਾ।
ਹਾਂਜੀ
ਤੇ ਜਿਹੜੀਆਂ ਹੁਣ ਅਵੇਲੇਬਲ ਨੇ ਉਹ ਆਪਾਂ ਤੁਹਾਨੂੰ ਪੰਜ ਵਹਿੜਾਂ ਦਿਖਾ ਦਿਆਂਗੇ। ਐਂਡ ਤੱਕ ਤੁਸੀਂ ਜੁੜੇ ਰਹੋ ਵੀਡੀਓ ਦੇ ਨਾਲ। ਪੰਜ ਨਗ ਆ, ਤਿੰਨ ਸੋਏ ਆ, ਦੋ ਗੱਭਣ ਆ। ਸੋ ਡਿਟੇਲਾਂ ਜਿਹੜੀਆਂ ਆਪਾਂ ਲੈਣੀਆਂ ਸਟਾਰਟ ਕਰਦੇ ਆ, ਸ਼ੁਰੂਆਤ ਕਰਾਂਗੇ ਪਹਿਲੇ ਨੰਬਰ ਤੋਂ, ਇਸੇ ਵੈੜ ਤੋਂ। ਸੰਦੀਪ, ਕੀ ਵੇਰਵਾ ਇਹਦਾ?
ਸੰਧੂ ਸਾਹਿਬ ਜੀ, ਦੂਜਾ ਸੂਆ ਸੂਈ ਆ, ਰਾਤ ਦੀ ਵੱਛੀ ਸੂਈ ਆ ਤੇ ਸਤਾਰਾਂ ਅਠਾਰਾਂ ਕਿਲੋ ਬੌਹਲੀ ਆ ਬੈਠ ਥੱਲੇ ਹੀ ਹੁਣ ਸੰਧੂ ਸਾਹਿਬ, ਪੱਕੀ ਹੋ ਗਈ ਲੀਟਰਾਂ ਵਾਲੀ, ਕੋਈ ਇਹ ਨਹੀਂ ਗੱਲ ਵੀ ਜਾਣੀ ਕਿ ਉਸ ਤਰ੍ਹਾਂ ਕਹਿ ਦੇਣਾ।
ਹਾਂਜੀ, ਓਕੇ, ਸਤਾਰਾਂ ਅਠਾਰਾਂ ਕਿਲੋ। ਹਾਂ
ਤੇ ਬਾਕੀ ਠੰਡੀ ਧੀਰੀ ਬਹੁਤ ਜ਼ਿਆਦੀ ਆ।
ਅੱਛਾ ਸੰਦੀਪ, ਕੱਲ ਦੀ ਸੂਈ ਦੋ ਕੁ ਚਵਾਈਆਂ ਹੋ ਗਈਆਂ ਤੁਹਾਡੇ ਕੋਲ?
ਇਹ ਸੰਧੂ ਸਾਹਿਬ ਰਾਤੀ ਸੂਈ, ਸਵੇਰੇ ਕੱਲ ਯਾਨੀ ਕਿ ਸ਼ਾਮਾਂ ਦੀ ਵੀ ਚਵਾਈ ਹੋਈ ਆ ਤੇ ਸਵੇਰ ਦੀ ਚਵਾਈ ਹੋਈ ਆ, ਦੋ ਚਵਾਈਆਂ ਹੋਈਆਂ ਇਹਦੀਆਂ, ਦੋ ਚਵਾਈਆਂ ਬਿਲਕੁਲ ਹੋ ਗਈਆਂ, ਸਾਫ਼ ਕੀਤੀ ਸਵੇਰੇ ਵੈੜ ਸਾਰੀ।
ਹਾਂ, ਦੋ ਚਵਾਈਆਂ ਹੋਈਆਂ ਨੇ। ਠੀਕ ਆ ਜੀ।
ਹੁਣ ਤੀਜੀ ਚਵਾਈ ਸੰਧੂ ਸਾਹਿਬ ਹੋਣੀ ਆ।
ਲਓ ਵੀ ਮਗਰ ਵੱਛੀ ਏ।
ਹਾਂਜੀ, ਮਗਰ ਵੱਛੀ ਆ ਗਈ, ਸਤਾਰਾਂ ਅਠਾਰਾਂ ਕਿਲੋ ਬੋਲੀ ਦੇ ਚੱਲਣ ਦੀ ਹੈ ਵੈੜ ਅਜੇ।
ਲਓ ਵੀ ਮਗਰ ਵੱਛੀ ਏ, ਅਠਾਰਾਂ ਸਤਾਰਾਂ ਕਿਲੋ ਬੌਲੀ ਬੌਲੀ ਲਈ ਫਿਰਦੀ ਕਰਮਾਂ ਵਾਲੀ, ਠੀਕ ਆ ਜੀ। ਤੇ ਬਾਕੀ ਰੰਗ ਪ੍ਰਿੰਟ ਫੈਸ਼ਨ ਫੂਸ਼ਨ ਤੁਸੀਂ ਚੈੱਕ ਕਰ ਲਓ, ਦੂਜਾ ਸੂਆ ਵੀਰ ਦੱਸ ਰਿਹਾ। ਆਹ ਦੇਖੋ ਜੀ, ਆਹ ਥਣ ਲੇਵਾ। ਵੈਸੇ ਹੁਣ ਜਿਹੜਾ ਚਵਾਈ ਦਾ ਸਮਾਂ ਨੇੜਾ, ਠੀਕ ਆ ਜੀ, ਬਣਿਆ ਥਣਿਆ ਪਸ਼ੂ ਜਿਹੜਾ ਤੁਹਾਨੂੰ ਨਜ਼ਰ ਆ ਜਾਊਗਾ।
ਸੰਧੂ ਸਾਹਿਬ ਚੱਡਾ ਲੈ ਕੇ ਨੇ ਪੁਰਾਣੇ ਦਾ ਕੱਲ ਜਦੋਂ ਲਈ ਨਾ ਸ਼ਾਮੀ ਵੈੜ, ਤੇ ਚਲੋ ਮੁੜ ਕੇ ਸ਼ਾਮੀ ਜੇਰ ਜੂਰ ਨੇ ਟਾਈਮ ਨਾ ਪਾਤੀ, ਸ਼ਾਮੀ ਵੀ ਆਪਾਂ ਕੋਈ ਸੱਤ ਅੱਠ ਕਿਲੋ ਚੋਈ ਆ, ਫਿਰ ਇਹ ਅੱਠ ਨੌ ਕਿਲੋ ਚੋਈ ਆ, ਤੇ ਬਾਕੀ ਚਵਾ ਚੂ ਦੀ ਬੜੀ ਚੰਗੀ ਨਿਕਲੀ ਆ, ਬਾਹਰ ਖਰੇ ਨਿਕਲੀ।
ਠੀਕ ਆ ਜੀ। ਹਾਂਜੀ, ਆ ਠੀਕ ਆ। ਐਨ ਪੋਲੀ ਆ ਬਿਲ, ਲੱਤ ਲੁੱਤ ਤੇ ਨਹੀਂ ਚੁੱਕਦੀ ਕੋਈ।
ਮੈਂ ਨਾ ਸੰਧੂ ਸਾਹਿਬ ਲੱਤ ਵੀ ਲਾਵੇ ਤੇ ਰੁਪਈਆ ਵੀ ਨਹੀਂ ਲੈਣਾ ਵੈੜ ਦਾ, ਤੁਹਾਨੂੰ ਪਤਾ ਅੱਗੇ ਵੀ ਆਪਣੀਆਂ ਗਰੰਟੀਆਂ ਇਹੋ ਹੁੰਦੀਆਂ।
ਚਲੋ ਵੀ ਲਓ ਵੀ ਦੋਸਤੋ, ਖੋਲ ਕੇ ਇੱਕ ਵਾਰੀ ਤੋੜ ਕੇ ਦਿਖਾਉਣੇ ਆ। ਅਠਾਰਾਂ ਸਤਾਰਾਂ ਕਿਲੋ ਬੌਲੇ ਤੋਂ ਸਟਾਰਟਿੰਗ ਆ। ਅੱਜ ਦੂਜੇ ਦਿਨ ਦੇ ਵਿੱਚ ਪੈਰ ਪੈ ਗਿਆ ਕਰਮਾਂ ਵਾਲੀ ਦਾ, ਤੇ ਜਿਹੜੀ ਚਵਾਈ ਆ ਉਹ ਤੀਜੀ ਹੋ ਗਈ ਆ ਕੱਲ ਤੜਕੇ, ਅੱਜ ਮਾਰਨਿੰਗ ਤੀਜੀ ਚਵਾਈ ਹੋ ਗਈ ਆ, ਹੁਣ ਚੌਥੀ ਚਵਾਈ ਹੋ ਜਾਊਗੀ, ਠੀਕ ਆ ਜੀ, ਸ਼ਾਮੀ। ਬਾਕੀ ਪੁੱਠਾ ਪਾਠਾ ਤੁਸੀਂ ਵੇਖੋ, ਪੂਰਾ ਚੌੜਾ ਪਿੱਠ ਪੂੜਾ। ਸੋ ਇੱਕ ਵਾਰੀ ਚਲੋ ਸੂ ਸੁਭਾਅ ਦੇ ਵਿੱਚ ਐਨੀਮਲ ਆਇਆ ਥੋੜਾ ਜਿਹਾ ਤਹਿ ਤੂਜੀ ਲਾ ਜਾਂਦੇ ਆ, ਠੀਕ ਆ ਜੀ।
ਜੰਮੀ ਭਰੀ ਬੜੀ ਸੰਧੂ ਸਾਹਿਬ, ਬਾਕੀ ਵੈੜ
ਸੋ ਭਰਾ ਭਰੂ ਦੀ ਜਿਹੜੀ ਚੋਣ ਚਵਾ ਦੀ ਇੱਕ ਨੰਬਰ ਨਿਕਲੀ ਆ, ਠੀਕ ਆ।
ਬੜੀ ਜ਼ਿਆਦਾ ਖਰੀ ਨਿਕਲੀ ਆ ਜੀ।
ਹਾਂ, ਕਰੋ ਚੈੱਕ ਜੀ।
ਥਣ ਵੀ ਹੱਥੀ ਚਵਾਈ ਲਾ ਲੰਮਾ ਕੱਢ ਜਾਂਦੀ ਕਰਮਾਂ ਵਾਲੀ।
ਹਾਂ, ਲਓ ਵੀ ਲੇਵਾ ਕਰੋ ਚੈੱਕ, ਠੀਕ ਆ ਜੀ, ਉਨੀ ਗਾਂਹ ਦੀ ਉਨੀ ਪਛਾਂ ਦੀ।
ਸੰਧੂ ਸਾਹਿਬ ਉਹਨਾਂ ਤੁੱਲਾਂ ਦੇ ਆਉਣਾ ਵਾ ਇਹਨੇ ਅੱਠਾਂ ਦਿਨਾਂ ਨੂੰ ਵੱਛੀ ਨੇ,
ਹਾਂ,
ਬਾਕੀ ਜਿੰਨੀ ਹੈਗੀ ਨਿੱਗਰ ਆ ਵੈੜ
ਠੀਕ ਆ ਜੀ।
ਮੰਨਦੀ ਆ ਵੀਰ ਜੀ।
ਆ
ਬਾਕੀ ਵੱਛੀ ਮਗਰ ਆ ਸੰਧੂ ਸਾਹਿਬ, ਇੱਕ ਦੀਆਂ ਦੋ ਆ।
ਆ ਠੀਕ ਆ ਜੀ। ਲਓ ਵੀ ਮਗਰ ਵੱਛੀ ਆ, ਠੀਕ ਆ ਜੀ, ਆਪ ਦੂਜਾ ਸੂਆ ਸੂਈ ਆ। ਇਹ ਡਿਟੇਲ ਆ ਇਸ ਵੈੜ ਦੀ। ਬਾਕੀ ਚੋਣ ਚਵਾ ਦੀ ਚੰਗੀ ਨਿਕਲੀ ਆ, ਠੀਕ ਆ ਜੀ, ਉਹਦੇ 'ਚ ਕੋਈ ਸ਼ੱਕ ਨਹੀਂਗਾ, ਕੋਈ ਭਰਾ ਆਪਦੀ ਚੋ ਕੇ ਵੇਖ ਹੀ ਸਕਦਾ, ਠੀਕ ਆ।
ਬੱਚਾ ਲਾ ਦੇ,
ਬਹੁਤ ਵਧੀਆ।
ਬਹੁਤ ਖਰੀ ਸੰਧੂ ਸਾਹਿਬ, ਬਾਕੀ ਚੰਗੀ ਆ, ਥਣ ਚੱਡੇ ਦੀ ਨਿੱਗਰ ਆ, ਜਿੰਨੀ ਹੈਗੀ ਸਾਫ ਸੁਥਰੀ ਆ ਵੱਛੀ।
ਠੀਕ ਆ ਬਈ, ਠੀਕ ਆ। ਇਹਦਾ ਸੰਦੀਪ ਕੀ ਰਹੂਗਾ ਮੁੱਲ ਫਿਰ ਲੈਣ ਦੇਣ?
ਸੰਧੂ ਸਾਹਿਬ ਮੁੱਲ ਭਾਵੇਂ ਪਚਾਸੀ ਕਰੀਏ ਨੱਬੇ ਕਰੀਏ, ਅਠੱਤਰ ਹਜ਼ਾਰ ਦੀ ਵੱਛੀ ਦੇ ਦਈਏ ਜੀ।
ਆ ਅਠੱਤਰ ਹਜ਼ਾਰ ਦੀ।
ਹਾਂਜੀ,
ਵੀ ਕਸਰਾ ਕੁਸਰਾ ਕੱਢ ਕੇ ਗੱਲ ਕਰੀਏ ਆਪਾਂ ਇੱਕ ਇੱਕੋ ਇੱਕ ਦੀ ਪਝੱਤਰ ਹਜ਼ਾਰ।
ਪਝੱਤਰ ਹਜ਼ਾਰ ਦੀ ਸੰਧੂ ਸਾਹਿਬ ਦੇ ਦਾਂਗੇ, ਪਝੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ। ਬਾਕੀ ਦੁੱਧ ਵੀਹ ਪਲੱਸ ਚੱਲੂਗੀ ਸੰਧੂ ਸਾਹਿਬ।
ਠੀਕ ਆ, ਠੀਕ ਹੈ ਜੀ।
ਹਾਂਜੀ,
ਲਓ ਵੀ ਪਝੱਤਰ ਹਜ਼ਾਰ ਦੀ ਇਹ ਦੋਸਤੋ ਤੁਹਾਨੂੰ ਜਿਹੜੀ ਵੈੜ ਮਿਲ ਜੂਗੀ, ਠੀਕ ਹੈ ਜੀ।
ਚੰਗਾ ਮਿਲਕ ਚਵਾ ਦੂਗੀ, ਬਾਕੀ ਚੋਣ ਚਾਣ ਬਹੁਤ ਜ਼ਿਆਦਾ ਖਰੀ ਹੈ।
ਲਓ ਵੀ ਠੀਕ ਹੈ ਜੀ, ਓਕੇ ਜੀ।
ਹਾਂਜੀ, ਗਾੜੀ ਮਾਰ ਲਓ ਕੈਮਰਾ, ਬਾਅਦ ਚ ਧਾਰਾ ਮਾਰ ਕੇ ਵਿਖਾ ਦਿੰਦੇ।
ਧਾਰਾਂ ਮਾਰ ਦਾਂਗੇ ਬਾਅਦ ਚ।
ਹਾਂਜੀ ਹਾਂਜੀ, ਇਹ ਸੰਧੂ ਸਾਹਿਬ ਤੀਜਾ ਸੂਆ ਸੂਈ ਹੈ ਜੀ ਵੈੜ, ਤੇ ਵੀਹ ਕਿਲੋ ਦੇ ਲਗਭਗ ਇਹਦੇ ਥੱਲੇ ਵੀ ਯਾਨੀ ਕਿ ਬੋਲਾ ਤਿਆਰੀ ਹੈ।
ਇਹਦਾ ਸੰਦੀਪ ਕੀ ਵੇਰਵਾ ਸੈਕਿੰਡ ਨੰਬਰ ਤੇ? ਤੀਜਾ ਸੂਆ।
ਕੋਈ ਕੱਚਾ ਦੁੱਧ ਮੰਨ ਲੈ, ਬੋਲਾ ਮੰਨ ਲੈ, ਚੌਥਾ ਪੰਜਵਾਂ ਦਿਨ ਸੂਈ ਨੂੰ ਆ।
ਅੱਛਾ, ਪੰਜ ਪੰਜ ਛੇ ਦਿਨ ਹੋਏ ਆ।
ਵੱਛਾ ਇਹਦੇ ਮਗਰ ਜੇ, ਨਾੜੂ ਆ ਨਾਲ ਜੇ। ਹਾਂਜੀ, ਨਾੜੂ ਨਾਲ ਜੇ, ਵਜਨ ਵੱਟਾ ਵੱਡਾ ਤੇ ਵੱਡੀ ਵੈੜ ਜੇ ਸੰਧੂ ਸਾਹਿਬ ਹੈਗਾ ਪੱਕਾ ਜੀ।
ਠੀਕ ਆ ਜੀ, ਠੀਕ ਆ, ਪੰਜ ਛੇ ਦਿਨ, ਵੀਹ ਵੀ ਵੀਹ ਕਿਲੋ ਹੈਗਾ ਕੱਚਾ ਦੁੱਧ ਇਹਦੇ। ਲਓ ਜੀ, ਕੱਦ ਹਾਈਟ ਦੀ ਗੱਲ ਕਰ ਲਈਏ ਤੇ ਪੂਰੀ ਵੱਡੀ ਆ, ਫੁੱਲ ਵੱਡੇ ਹਾਈਟ ਕੱਦ ਦੇ ਵਿੱਚ ਆ। ਵੱਛਾ ਮਗਰ ਆ, ਠੀਕ ਆ ਜੀ, ਨਾੜੂਆ ਨਾਲ ਆ ਬੱਚੇ ਦੇ। ਅੱਜ ਪੰਜਵਾਂ ਛੇਵਾਂ ਛੇਵਾਂ ਦਿਨ ਆ ਇਹਨੂੰ ਸੂਈ ਨੂੰ, ਤੇ ਵੀਹ ਕਿਲੋ ਹੁਣ ਬੌਲੇ ਤੋਂ ਬਾਹਰ ਹੀ ਆ ਗਈ ਆ, ਠੀਕ ਆ ਜੀ, ਕੱਚਾ ਦੁੱਧ ਮੰਨ ਲਏ ਕੋਈ ਭਰਾ, ਤੇ ਫੁੱਲ ਹਾਈਟ ਫੁੱਲ ਕੱਦ ਕਾਠ ਦੇ ਵਿੱਚ।
ਹਾਂਜੀ ਹਾਂਜੀ, ਵੱਡੀ ਵਹਿੜ ਆ ਸੰਧੂ ਸਾਹਿਬ ਜਿੰਨੀ ਹੈਗੀ ਤੇ ਲੇਵੇ ਦੀ ਵੀ ਨਿੱਗਰ ਆ ਤੇ ਚਵਾਈ ਦੀ ਏਡੀ ਬੰਬ ਆ, ਮਨਾ ਗੱਲ ਹੀ ਛੱਡ ਦੋ।
ਆ ਠੀਕ ਆ। ਸੂਬੇ ਜਾਂ ਸੰਦੀਪ ਹੋਊਗੀ ਤੀਜਾ ਤੀਜਾ ਸੂਆ।
ਤੀਜਾ ਸੂਆ ਜੀ, ਤੀਜਾ ਸੂਆ। ਚਲੋ ਆਪਾਂ ਦੂਜਾ ਵੀ ਕਹਿ ਸਕਦੇ, ਪਰ ਪਿਓਰ ਪ੍ਰੋਪਰ ਤੀਜਾ ਵਾ ਤੇ ਵਹਿੜ ਬਾਕੀ ਜਿੰਨੀ ਹੈਗੀ ਖਰੀ ਆ।
ਠੀਕ ਆ ਜੀ। ਲਓ ਵੀ ਭਰਾਵੋ, ਠੀਕ ਆ ਜੀ। ਸੋ ਹਾਈਟ ਲੈਂਥ ਵਾਲੇ ਪਾਸਿਓਂ ਨੋ ਡਾਊਟ ਕੋਈ ਸ਼ੱਕ ਨਹੀਂਗਾ, ਫੁੱਲ ਵੱਡੀ ਹਾਈਟ ਲੈਂਥ ਦੇ ਵਿੱਚ ਆ। ਲੰਬਾ ਥਣ ਆ, ਹੱਥੀ ਮੁੱਠੀ ਵਾਲਾ ਤੇ ਫੇਸ ਫੂਸ ਕੁਆਲਿਟੀ ਚੰਗੀ ਆ, ਠੀਕ ਆ ਜੀ। ਤੇ ਵੀਹ ਲੀਟਰ ਇਸ ਵਕਤ ਕੋਈ ਭਰਾ ਚੋ ਕੇ ਆਪਣੀ ਤਸੱਲੀ ਕਰ ਲੇ, ਠੀਕ ਆ।
ਵੱਡੀ ਵਹਿੜ ਆ ਸੰਧੂ ਸਾਹਿਬ,
ਬੱਚਾ ਮਗਰ ਆ ਤੇ ਚੋਣ ਚਵਾ ਦੀ ਚੰਗੀ ਆ, ਕਿਉਂਕਿ ਤਸੱਲੀਆਂ ਪਹਿਲਾਂ ਹੀ ਪੂਰੀਆਂ ਕੀਤੀਆਂ ਹੁੰਦੀਆਂ ਜੀ।
ਇੱਕ ਨੰਬਰ ਸੰਧੂ ਸਾਹਿਬ। ਸੰਧੂ ਸਾਹਿਬ ਤੁਹਾਨੂੰ ਪਤਾ ਵੀ ਆਪਾਂ ਇੱਕ ਦਿਨ ਛੱਡ ਕੇ ਇੱਕ ਦਿਨ ਆਪਣੀ ਵੀਡੀਓ ਹੁੰਦੀ ਆ, ਤੇ ਇਹ ਚੰਗਾ ਮਾਲ ਲਿਆਈਦਾ ਸੰਧੂ ਸਾਹਿਬ, ਵੀਰਾਂ ਭਰਾਵਾਂ ਸਾਰਿਆਂ ਕਰੀ ਤਾਈਓ ਆਈਦਾ।
ਹਾਂ ਬਿਲਕੁਲ ਜੀ ਬਿਲਕੁਲ।
ਬਹੁਤ ਜ਼ਿਆਦਾ ਸਾਫ ਸੁਥਰੀ, ਬਹੁਤ ਜ਼ਿਆਦਾ ਚੰਗੀ ਚੋਣ ਹੈ ਸੰਧੂ ਸਾਹਿਬ।
ਹਾਂ
ਲੇਵਾ ਬੜਾ ਫਿਕਸ ਆ
ਹਾਂ ਸੰਦੀਪ, ਇਹਦਾ ਫਿਰ ਮੁੱਲ ਫਿਰ ਕੀ ਰਹੂਗਾ ਲੈਣ ਦੇਣ?
ਸੰਧੂ ਸਾਹਿਬ। ਮੁੱਲ ਕਰਾਉਣ ਨੂੰ ਭਾਵੇਂ ਅੱਸੀ ਕਰੀਏ, ਪਚਾਸੀ ਕਰੀਏ, ਪਝੱਤਰ ਹਜ਼ਾਰ ਦੀ ਵੱਛੀ ਦੇ ਦਈਏ।
ਪਝੱਤਰ ਹਜ਼ਾਰ ਦੀ ਕਰਦੇ ਰਿਆਇਤ ਕਰਦੇ ਗੁੰਜਾਇਸ਼ ਜਿੰਨੀ ਹੁੰਦੀ ਆ।
ਹਾਂਜੀ, ਸੱਤਰ ਦੀ ਦੇ ਦਈਏ, ਸਤਾਹਠ ਹਜ਼ਾਰ ਦੀ ਦੇ ਦਈਏ,
ਸੱਤਰ ਦੀ ਅੰਦਰ ਹੋਰ ਕਿੰਨਾ ਕੁ ਜੂ? ਸਤਾਹਠ ਦੀ ਦੇ ਦੋ, ਹੋਰ ਹੁੰਦਾ ਹੋਰ ਕਰ ਦਿਓ।
ਪੈਂਹਠ ਹਜ਼ਾਰ ਦੀ ਦੇ ਦਿਓ ਫਿਰ।
ਪੈਂਹਠ ਹਜ਼ਾਰ ਦੀ ਜਾਂਦੀ ਏ।
ਖੋਜੇ ਨਾ ਵੀਰ ਭਰਾ ਵੀ ਖੁਸ਼ ਤੇ ਤੁਸੀਂ ਵੀ ਖੁਸ਼ ਆ।
ਖੁਸ਼ ਹੀ ਖੁਸ਼ ਆ ਜੀ, ਮੈਂ ਵੀ ਖੁਸ਼ ਆ ਜੀ।
ਵੱਛੀ ਪਝੱਤਰ ਹਜ਼ਾਰ ਦੀ, ਪਰ ਪੈਂਹਠ ਦੀ ਦੇ ਦਾਂਗੇ ਸੰਧੂ ਸਾਹਿਬ।
ਲਓ ਵੀ ਪੈਂਹਠ ਹਜ਼ਾਰ ਦੀ, ਪੈਂਹਠ ਹਜ਼ਾਰ ਦੀ ਇਹ ਵੈੜ ਮਿਲ ਜੂਗੀ।
ਹਾਂਜੀ
ਇਹਦੀਆਂ ਧਾਰਾਂ ਮਾਰ ਦਈਏ, ਆ ਲਿਆਓ ਜੀ।
ਹਾਂਜੀ, ਲਓ ਜੀ, ਹੁਣੇ ਮਾਰਦਾ ਮੈਂ।
ਸੋ ਪਹਿਲੇ ਨੰਬਰ ਤੇ ਜਿਹੜੀ ਦੋਸਤੋ ਆਪਾਂ ਦਿਖਾਈ, ਇਹਦੀਆਂ ਧਾਰਾਂ ਮਾਰ ਦਿੰਨੇ ਆ।
ਖਰੀ
ਜਿਹੜੇ ਤਿੰਨ ਨਾਗ ਸੋਏ ਸੋਏ ਆ, ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਿੰਨੇ ਆ। ਅਗਲੇ ਨੂੰ ਵੀ ਲਾ ਦਿਓ ਜੀ ਬੱਚਾ। ਇਹ ਅਗਲੇ ਥਾਂ ਦੀ ਚਵਾਈ ਕਰੋ ਚੈੱਕ ਜੀ, ਠੀਕ ਆ ਜੀ। ਕੋਈ ਵੰਗਾ ਢੰਗਾ ਨਹੀਂ, ਕੋਈ ਰੱਸੀ ਨਹੀਂ ਪਾਉਣ ਦੀ ਲੋੜ। ਕੋਈ ਖੁਸ਼ੀ ਆ ਕਿਸੇ ਭਰਾ ਦੇ, ਠੀਕ ਆ ਜੀ, ਪਾ ਲਵੇ।
ਬਹੁਤੀ ਜ਼ਿਆਦਾ ਠੰਡੀ ਸੰਧੂ ਸਾਹਿਬ, ਕੋਈ ਭੂਰ ਛਿੱਟਾ ਨਹੀਂ, ਠੰਡੀ ਵੀ ਐਡੀ ਜ਼ਿਆਦੀ, ਬਾਕੀ ਹੱਥੀ ਮੁੱਠੀ ਵਾਲਾ ਥਣ ਆ, ਹੱਥੀ ਚਵਾਈ ਵਾਲਾ,
ਆ ਲਓ ਜੀ, ਮਗਰਲੇ ਥਣਾਂ ਦੀ ਚਵਾਈ ਹੈ ਜੀ। ਕੋਈ ਭੋਰ ਨਹੀਂ, ਕੋਈ ਛੱਟਾ ਨਹੀਂਗਾ, ਠੀਕ ਹੈ ਜੀ। ਬਾਕੀ ਚੋਣ ਚਾਣ ਦੀ ਗਰਲ ਗਰਲੀ ਵਰਦੀ ਹੈ।
ਬਹੁਤ ਚੰਗੀ ਹੈ ਜੀ ਸੰਧੂ ਸਾਹਿਬ।
ਲਓ ਵੀ ਭਰਾਵੋ, ਠੀਕ ਆ ਜੀ। ਹੁਣ ਜਿਹੜੀ ਦੋਸਤੋ ਆਪਾਂ ਅੱਗੇ ਨੈਕਸਟ ਤੀਜੇ ਨੰਬਰ ਤੇ ਉਹ ਵੈੜ ਦੀ ਗੱਲਬਾਤ ਕਰ ਲਵਾਂਗੇ ਤੇ ਇਹਦੀਆਂ ਵੀ ਆਪਾਂ ਤੁਹਾਨੂੰ ਧਾਰਾਂ ਮਾਰ ਕੇ ਦੂਜੇ ਨੰਬਰ ਵਾਲੀਆਂ ਦੀ ਵੀ ਦਿਖਾ ਦਾਂਗੇ, ਠੀਕ ਆ ਜੀ।
ਵੰਗੇ ਦੀ ਰਹਿਣ ਤੇ ਲੋੜ ਨਹੀਂ।
ਤੇ ਪੈਂਹਠ ਹਜ਼ਾਰ ਦੀ ਤੁਹਾਨੂੰ ਇਹ ਮਿਲ ਜੂਗੀ, ਠੀਕ ਆ ਜੀ। ਇੱਧਰ ਸੰਦੀਪ ਆਪਣੇ ਕੋਲ ਜਿਹੜੀ ਆ ਗਈ ਯਾਰ ਛੇਰ
ਖੈਰ ਸ਼ਹਿਰ ਆ ਗਈ ਸੰਧੂ ਸਾਹਿਬ, ਇਹ ਵੀ ਬੜੀ ਜ਼ਿਆਦਾ ਖਰੀ ਨਿਕਲੀ, ਚੌਦਾਂ ਪੰਦਰਾਂ ਕਿਲੋ ਬੌਲੀ ਆ ਜੀ।
ਅੱਜ ਮਗਰ ਵੱਛੀ ਆ।
ਇਹਨੇ ਵੱਛੀ ਬਾਹਲੀ ਟੌਪ ਦੀ ਦਿੱਤੀ ਆ। ਹਾਂਜੀ, ਕੱਲ ਵੀ ਸੂਈ ਆ ਜੀ, ਕੱਲ ਸਵੇਰ ਦੀ ਸੂਈ ਆ।
ਲਓ ਵੀ ਭਰਾਵੋ, ਮਗਰ ਵੱਛੀ ਆ। ਇਹ ਕੱਲ ਦੀ ਸੂਈ ਹੈ ਨਾ।
ਹਾਂਜੀ, ਕੱਲ ਦੀ ਸੂਈ ਆ, ਵੱਛੀ ਮਗਰ ਵੱਛੀ ਖੈਰ ਸ਼ਹਿਰ ਹੀ ਆ ਗਈ, ਇੱਕ ਦੀ ਆ, ਦੋ ਦੀ,
ਆ ਲਓ ਵੀ ਐਰ ਸ਼ੇਰ ਦੋਸਤੋ ਆ ਗਈ ਹੈ, ਮਗਰ ਵੱਛੀ ਆ ਤੇ ਸੂਸ ਵਾ ਪਈ ਹੈ ਕਰਮਾਂ ਵਾਲੀ, ਠੀਕ ਆ ਜੀ। ਤੇ ਇਹ ਆਪਾਂ ਪਰਸੋਂ ਚੌਥ ਪਾਈ ਸੀਗੀ, ਚਲੋ ਗੱਭਣ ਸੀਗੀ, ਬਹੁਤੇ ਭਰਾਵਾਂ ਨੂੰ
ਬਿਲਕੁਲ ਨਿੱਗਰ ਲੇਵਾ ਜੇ। ਸੰਧੂ ਸਾਹਿਬ ਪੈਸੇ ਲਾਉਂਦੇ ਗੱਭਣ ਕਰਕੇ ਵੀਰਾਂ ਦੇ ਵੀ, ਚਲੋ ਸੂ ਲੈਂਦਾ, ਮੈਂ ਕੋਈ ਨਹੀਂ, ਸੂਈ ਫੇਰ ਵਿਖਾ ਦਾਂਗੇ ਆਪਾਂ।
ਨਹੀਂ ਚਲੋ ਤਸੱਲੀ ਹੋ ਜਾਂਦੀ ਹੈ।
ਹਾਂਜੀ ਹਾਂਜੀ, ਤੋਰੀ ਵੀਰ ਜੀ,
ਬਿਲਕੁਲ ਬਿਲਕੁਲ। ਲਓ ਵੀ ਇੱਕ ਵਾਰ ਦੋਸਤੋ ਯਾਰ ਸ਼ੇਰ ਆਪਾਂ ਤੁਹਾਨੂੰ ਇੱਧਰ ਤੋੜ ਕੇ ਦਿਖਾਉਣੇ ਆ। ਤੇ ਹੁਣ ਸੂਸ ਵਾ ਪਾਈ ਹੈ, ਮੇਰਾ ਭਰਾ ਜਿੱਦਾਂ ਮਰਜ਼ੀ ਭਰਾ ਕੇ ਆਪਣੀ ਤਸੱਲੀ ਕਰ ਸਕਦਾ, ਠੀਕ ਆ ਜੀ।
ਬੜੀ ਜ਼ਿਆਦਾ ਖਰੀ ਨਿਕਲੀ ਸੰਧੂ ਸਾਹਿਬ ਇਹ ਵੀ।
ਹਰੇਕ ਵੀਰ ਨੇ ਪੈਸੇ ਲਾਉਣੇ ਹੁੰਦੇ, ਤੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਚਲੋ ਪਸ਼ੂ ਸਾਂਭਣਾ ਪੈਣਾ, ਰਾਤ ਨੂੰ ਕਿਤੇ ਉੱਠਣਾ ਪੈਣਾ ਜਾਂ ਜਾਗਣਾ ਪੈਣਾ, ਤੇ ਉਹ ਜਿਹੜਾ ਤੁਹਾਨੂੰ ਹੁਣ ਨੀਂਦਰਾ ਕੱਟਣ ਦੀ ਲੋੜ ਨਹੀਂ ਗੀ। ਵੈੜ ਸੂਸਵਾ ਪਈ ਆ, ਵੱਛੀ ਨੂੰ ਜਨਮ ਦਿੱਤਾ ਤੇ ਵੱਛੀ ਵੀ ਯਾਰ ਸ਼ਹਿਰ ਦੇ ਵਿੱਚ ਹੀ ਆ ਮਗਰ। ਤੇ ਸੁਣਿਆ ਜਾਂ ਸੰਦੀਪ ਤੀਜਾ?
ਸੰਧੂ ਸਾਹਿਬ ਚਲੋ ਉਹਨਾਂ ਦੂਜਾ ਆਖਿਆ, ਬਾਕੀ ਤੀਜਾ ਸੂਆ ਮੰਨ ਕੇ ਸੌਦਾ ਕਰੇ ਜਿਹੜੇ ਵੀਰ ਭਰਾ ਨੇ ਕਰਨਾ।
ਠੀਕ ਹੈ ਜੀ।
ਬਾਕੀ ਸਾਫ ਸੁਥਰੀ ਲੰਮੀ ਬਹੁਤ ਸੁਥਰੀ ਵੱਛੀ ਆ ਜਿੰਨੀ ਹੈਗੀ ਆ।
ਲਓ ਜੀ, ਆਹ ਮੂੰਹ ਮੱਥੇ ਤੋਂ ਕਰੋ ਚੈੱਕ, ਆਹ ਫੇਸ ਆ, ਠੀਕ ਆ ਜੀ, ਛੋਟਾ ਕੰਨ, ਬਾਕੀ ਬੋਦੀ ਤੇ ਲਾਲ ਤੇ ਵਾਈਟ ਰੰਗ ਪ੍ਰਿੰਟ ਇਹਦਾ, ਠੀਕ ਆ ਜੀ।
ਫੇਸ ਕੁਆਲਿਟੀ ਵੇਖੋ ਕਿੱਡੀ।
ਸੋ ਬਾਕੀ ਥਣ ਗੋਲ ਤੁਸੀਂ ਵੇਖੋ, ਠੀਕ ਆ ਜੀ। ਤੇ ਸੰਦੀਪ, ਮਾਰਨਿੰਗ ਫਿਰ ਚਵਾਈ ਦਾ ਸਮਾਂ ਕੀ ਸੀਗਾ?
ਦਿਨ ਦਿਨ ਚੜੇ ਕੋਈ ਸੰਧੂ ਸਾਹਿਬ ਕੋਈ ਛੇ ਵਜੇ ਦੇ ਕਰੀਬ ਆ।
ਸਾਫ਼ ਕਰਤੀ ਮਾਰਨਿੰਗ?
ਹਾਂਜੀ, ਸਾਰੀ ਸਾਫ਼ ਹੋਈ ਆ।
ਠੀਕ ਆ ਬਈ,
ਮੈਂ ਕਿਹਾ ਚੌਦਾਂ ਪੰਦਰਾਂ ਕਿੱਲੋ ਬੌਲੀ ਹੋਵੇ ਤੇ ਬੈਠ ਥੱਲੇ ਸੰਧੂ ਸਾਹਿਬ।
ਠੀਕ ਆ ਜੀ।
ਹਾਂਜੀ, ਦੁੱਧ ਦਾ ਨਾ ਆਪਣਾ ਝੂਠ ਹੋਊਗਾ।
ਲਓ ਵੀ, ਠੀਕ ਆ ਜੀ। ਲਓ ਵੀ ਭਰਾਵੋ, ਕਰੋ ਚੈੱਕ। ਬਾਕੀ ਇੱਧਰ ਤੁਹਾਨੂੰ ਇੱਕ ਪਾਸੇ ਆਪਾਂ ਥਣ ਤੁਹਾਨੂੰ ਬਿਲਕੁਲ ਨੇੜੇ ਤੋਂ ਦਿਖਾ ਦਿੰਨੇ ਆ। ਆਹ ਦੇਖਿਆ ਜੀ,
ਸੰਧੂ ਸਾਹਿਬ ਛੁਹਾਰਿਆਂ ਵਰਗੇ ਥਣ ਲੱਗੇ ਕੱਲੇ ਕੱਲੇ ਸੰਧੂ ਸਾਹਿਬ।
ਬਿਲਕੁਲ ਜੀ ਬਿਲਕੁਲ, ਬਹੁਤ ਵਧੀਆ ਚੱਡਾ।
ਬੰਦ ਕੋਈ ਨਾ ਬੱਚੇ ਨੂੰ।
ਤੇ ਇਹਦਾ ਸੰਦੀਪ ਕੀ ਰੇਟ ਭਰਾ ਦਵਾਂਗੇ ਕਿੰਨੇ ਦੀ?
ਸੰਧੂ ਸਾਹਿਬ ਹੁਣ ਤਾਂ ਸੂਫੀ ਭਾਵੇਂ ਵੱਛੀ ਵੇਚ ਦਈਏ ਪੈਂਹਠ ਹਜ਼ਾਰ ਦੀ, ਬਾਹਠ ਹਜ਼ਾਰ ਦੀ ਦੇ ਦਈਏ ਜੀ,
ਪੈਂਹਠ ਹਜ਼ਾਰ ਦੀ। ਹਈ ਸ਼ਾਬਾਸ਼, ਮਾਨ ਤਾਨ ਕਰਕੇ ਦੱਸੀਏ
ਸੱਠ ਦੀ ਦੇ ਦਈਏ ਜੀ,
ਸੱਠ ਦੀ ਦੇ ਦਈਏ ਮਹਾਰਾਜ। ਬਾਕੀ ਹੋਰ ਵੀ ਉਹਨਾਂ ਦਾ ਵੀ ਸੋਚ ਲਈਏ ਜਿਹਨਾਂ ਖਰੀਦਣੀ ਹੈ ਉਹਨਾਂ ਨੇ।
ਸਤਵੰਜਾ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ ਜੀ। ਐਸਨ ਹੋਏ ਸੂਈ ਸਵਾਈ ਵੱਛੀ ਆ, ਸਤਵੰਜਾ ਹਜ਼ਾਰ ਦੀ ਦੇ ਦਾਂਗੇ।
ਸਤਵੰਜਾ ਦੀ।
ਚਲੋ ਹੁਣ ਤੇ ਸੂਪ ਹੀ ਆ, ਵੱਛੀ ਵੀ ਦੇਤੀ ਆ, ਤੇ ਚਲੋ ਉਦੋਂ ਆਪਾਂ ਸੱਠ ਹਜ਼ਾਰ ਕਿਹਾ ਸੀ, ਪਚਵੰਜਾ ਹਜ਼ਾਰ ਰੁਪਇਆ ਛਪੰਜਾ ਆਪਾਂ ਲਾਉਂਦੇ ਵੀ ਹੈਗੇ ਵੀਰ ਸਾਰੇ, ਚਲੋ ਆਪਾਂ ਨਹੀਂ ਦਿੱਤੀ, ਸਤਵੰਜਾ ਹਜ਼ਾਰ ਦੀ ਦੇ ਦਾਂਗੇ ਜੀ ਅਸਲ।
ਠੀਕ ਆ ਜੀ। ਹਾਂ ਹਾਂ ਹਾਂ। ਲਓ ਵੀ ਸਤਵੰਜਾ ਹਜ਼ਾਰ ਦੀ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ।
ਬਾਕੀ ਧਾਰਾਂ ਮਾਰ ਕੇ ਵਿਖਾਉਣੇ ਆਪਾਂ, ਬਹੁਤ ਜ਼ਿਆਦਾ ਚੰਗੀ ਹੈ ਜੀ।
ਬਹੁਤ ਖੂਬਸੂਰਤ ਬੱਚਾ ਮਗਰ ਬੱਚੀ ਆ। ਇਹਦੀਆਂ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਬਾਅਦ ਚ ਦਿਖਾ ਦਾਂਗੇ। ਉਸ ਤੋਂ ਪਹਿਲਾਂ ਜਿਹੜੀਆਂ ਆਪਾਂ ਤੁਹਾਨੂੰ ਸੈਕਿੰਡ ਨੰਬਰ ਤੇ ਦਿਖਾਈ ਸੀ, ਇਹਦੀਆਂ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਿੰਦੇ ਆ।
ਐਡੀਆਂ ਮਾਰ ਦਿਓ ਜੀ, ਹਰ ਮਾਰ ਧਾਰਾਂ ਅਗਲੇ ਨਾਲ ਮਾਰ ਮਾਰ ਮਾਰ।
ਇੱਧਰ ਦੇਖਿਆ ਜੀ।
ਸੰਧੂ ਸਾਹਿਬ ਮੈਂ ਨਾ ਧਰਤੀ ਪੁਰ ਦੀ ਵੇੜ ਤੇ ਇੰਨੀ ਚਵਾਈ ਚੰਗੀ ਲੱਗੀ ਆ,
ਲਓ ਜੀ, ਅਗਲੇ ਥਣਾਂ ਦੀ ਬਿਲਕੁਲ ਚੋਣ ਤੁਸੀਂ ਕਰੋ ਚੈੱਕ।
ਮਗਰ ਦੀ ਚੋਈ ਆ
ਆਹ ਲੈ ਵੀ, ਲਓ ਵੀ, ਇਹ ਮਗਰਲੇ ਥਣਾਂ ਦੀ ਚੋਣ ਕਰੋ ਚੈੱਕ।
ਸੰਧੂ ਸਾਹਿਬ, ਬੜੀ ਜ਼ਿਆਦਾ ਖਰੀ ਨਿਕਲੀ ਇਹ ਵੀ,
ਮੋਟੀ ਧਾਰ ਆ, ਗੰਨੇ ਵਰਗੀ ਤੇ ਪੋਲੀ ਜਾਂਦੇ ਰੂੰ ਵਰਗੀ ਹੈ।
ਮੰਗਾ ਪਾਉਣ ਦੀ ਵੀ ਲੋੜ ਨਹੀਂ। ਠੀਕ ਹੈ ਅਮਰੀਕ ਸਿੰਘ ਜੀ,
ਠੀਕ ਹੈ ਅਮਰੀਕ ਸਿੰਘ,
ਵੇਖੋ ਨਿੱਗਰ ਲੈਵਾ ਬਿਲਕੁਲ, ਤਾਂ ਥਣ ਵੀ ਹੱਥੀਂ ਚਵਾਈ ਜਿਹੜਾ ਜੀ,
ਬਹੁਤ ਵਧੀਆ। ਲੈ ਵੀ ਅਮਰੀਕ, ਅੱਗੇ ਇਹਨੂੰ ਲਾ ਦਿਆ ਜੀ ਵੀਰ, ਬੱਚਾ ਲਾ ਦੇ ਜੇ, ਅਸੀਂ ਅਗਲੀ ਦੀ ਗੱਲਬਾਤ ਵੀਰਾਂ ਨਾਲ ਕਰ ਲਈਏ।
ਇਹਨੂੰ ਲਾ ਦੇ ਬੱਚਾ। ਹਾਂਜੀ ਹਾਂਜੀ ਸੰਧੂ ਸਾਹਿਬ, ਇਹ ਸਤਵੰਜਾ ਹਜ਼ਾਰ ਦੀ ਜੈਸ ਨੂੰ ਦੇ ਦਾਂਗੇ ਆਪਾਂ।
ਹਰ ਸ਼ਹਿਰ ਵੀ ਜਿਹੜੀ ਦੋਸਤੋ ਆਪਾਂ ਸਤਵੰਜਾ ਹਜ਼ਾਰ ਦੀ ਮਿਲ ਜੂਗੀ। ਬੱਚਾ ਲਾ ਦਿੱਤਾ ਦੋਸਤੋ, ਇਹਦੀਆਂ ਕੋਈ ਦੋ ਦੋ ਚਾਰ ਚਾਰ ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਿਆਂਗੇ, ਠੀਕ ਹੈ ਜੀ। ਕੋਈ ਵੰਗਾ ਰੱਸੀ ਪਾਉਣ ਦੀ ਲੋੜ ਨਹੀਂ, ਅੱਗੇ ਖੁਸ਼ੇ ਆ ਕਿਸੇ ਭਰਾ ਦੇ ਪਾਉਣੇ ਪਾ ਲਵੇ। ਲੈ ਵੀ ਸੰਦੀਪ, ਇਹਦਾ ਕਰੀਏ ਚਰਚਾ।
ਕਾਲੀ ਵਹਿੜ ਆ ਗਈ ਸੰਧੂ ਸਾਹਿਬ, ਇਹ ਵੀ ਦੂਜਾ ਸੂਆ, ਕਰਮ ਵਾਲੀ ਸੋਹਣੀ, ਬਹੁਤ ਜ਼ਿਆਦਾ ਠੰਡੀ ਧੀਰੀ ਇਹਦੇ ਮੇਰੇ ਹਿਸਾਬ ਨਾਲ ਅੱਜ ਸੂਬੇ ਸਵੇਰੇ ਸੂਬੇ ਬਿਲਕੁਲ ਤਿਆਰੀ ਮੁਕੰਮਲ ਹੈ ਇਹਦੀ, ਤੇ ਠੰਡੀ ਧੀਰੀ ਜੇ।
ਹਾਂ ਹਾਂ ਠੀਕ ਆ ਭਰਾ।
ਆਹ ਵੇਖੋ, ਆਹ ਵੇਖੋ, ਮੈਂ ਨਾ ਵੇਖੋ ਸੰਧੂ ਸਾਹਿਬ ਕਿਤੇ ਕਰਮ ਵਾਲੀ ਨੂੰ
ਲਓ ਵੀ ਟੁੱਕੀ ਆ ਦੋਸਤੋ, ਤਿਆਰੀਆਂ ਦੇ ਉੱਤੇ ਹੀ ਆ ਕਰਮਾਂ ਵਾਲੀ। ਆਹ ਦੇਖੋ ਜੀ, ਬਲੈਕ ਇੱਕ ਰੰਗ ਬਲੈਕ ਆ ਵੈੜ, ਤੇ ਥਣ ਥੁਣ ਤੁਸੀਂ ਵੇਖੋ ਕਰਮਾਂ ਵਾਲੀ। ਇੱਧਰ ਵੇਖੋ ਜੀ, ਸੋ ਦੋਹਰਾ ਥਣ ਆ, ਠੀਕ ਆ ਜੀ। ਆਹ ਦੇਖੋ।
ਬਾਹਲੀ ਜ਼ਿਆਦਾ ਠੰਡੀ ਧੀਰੀ ਵੱਛੀ ਨਿਕਲੀ ਸੰਧੂ ਸਾਹਿਬ।
ਹਾਂ, ਸੂਆ ਫਿਰ ਸੰਦੀਪ ਕਿੰਨਵਾਂ ਸੂਰੀ ਹੈਗਾ?
ਉਹ ਦੂਜਾ ਪਿਓਰ ਜੀ।
ਦੂਜਾ ਸੂਆ ਵੀ ਲੈ- ਕੱਢ ਜੇ ਤਾਂ ਕੱਢ ਜਾਵੇ ਦੋ ਦਿਨ ਕਰੀ
ਹਾਂਜੀ ਸੰਧੂ ਸਾਹਿਬ, ਸ਼ਾਇਦ ਦੋ ਦਿਨ ਲੈ ਜਾਵੇ, ਬਾਕੀ ਵੱਛੀ ਇੱਕ ਤਿਆਰੀ ਜੇ ਮੇਰੇ ਹਿਸਾਬ ਨਾਲ ਲੈ ਜਾਊਗੀ ਇੱਕ ਦੋ ਦਿਨ ਜੀ।
ਆ। ਠੀਕ ਆ।
ਅੱਜ ਹੀ ਆਈਆਂ ਵਹਿੜਾਂ ਇਹ ਆਪਣੇ ਕੋਲ, ਬਾਕੀ ਵਹਿੜ ਚੰਗੀ ਜਿੰਨੀ ਹੈਗੀ, ਨਿੱਗਰ ਆ
ਹਾਂ, ਬਾਕੀ ਇੱਥੇ ਵੀ ਸੂਪ ਸਵਾ ਪਈ ਤੇ ਇੱਥੇ ਇੱਕ ਕਰਮਾਂ ਵਾਲੀ ਨੇ ਬੱਚੇ ਨੂੰ ਚੜਦੇ ਚੁੜਦੇ ਇਹਨਾਂ ਨੇ ਬਣ ਜਾਣਾ ਪੂਰਾ।
ਸੰਧੂ ਸਾਹਿਬ, ਐ ਪੂਰੀ ਖੁੱਲ ਜਾਣਾ। ਪਹਿਲੇ ਸੂਏ ਪੰਦਰਾਂ ਸੋਲਾਂ ਕਿਲੋ ਦੁੱਧ ਕੱਢਿਆ ਵਹਿੜ ਨੇ, ਤੇ ਚਲੋ ਦੂਜਾ ਦੂਜਾ ਸੂਆ ਵਾ ਇੱਕ ਉਤਰਾ ਵੀ ਇਹਨਾਂ ਦੀ ਵੰਡ ਬਾਣਗਾ।
ਹਾਂ, ਲਓ ਵੀ ਕੱਦ ਕਾਠ ਇਹਦਾ ਜਿਹੜਾ ਦੋਸਤੋ ਮੀਡੀਅਮ ਆ, ਢਾਂਚੇ ਢੂੰਚੇ ਦੀ ਤੁਸੀਂ ਵੇਖੋ, ਨਿੱਗਰ ਨੁੱਗਰ ਆ ਪੂਰੀ ਕਰਮਾਂ ਵਾਲੀ। ਉੱਤੋਂ ਸਾਈਡਾਂ ਤੋਂ ਪੇਟ ਵਾਲੇ ਪਾਸਿਓਂ ਵੇਖੀਏ ਤੇ ਪੂਰੀ ਗੋਲ ਆ।
ਤਾਂ ਦੂਜਾ ਸੂਆ ਇਹਨੇ ਸੂਣਾ, ਸੋ ਤਿਆਰੀ ਮੁਕੰਮਲ ਕਰੀ ਬੈਠੀ ਆ, ਲੈ ਜੇ ਤਾਂ ਦੋ ਦਿਨ ਕੱਢ ਵੀ ਸਕਦੀ ਆ।
ਦੂਜਾ ਦੂਜਾ
ਸੂ ਸੁਵਾ ਪਈ ਤਾਂ ਕੋਈ ਬਾਹਲੀ ਵੱਡੀ ਗੱਲ ਨਹੀਂ, ਠੀਕ ਆ ਜੀ। ਬਣੀ ਥਣੀ ਆ ਥੱਲਿਓਂ। ਆਹ ਦੇਖੋ, ਹਾਂ
ਨਿੱਗਰ ਲੈ ਵੀ ਬਾਕੀ ਸੰਧੂ ਸਾਹਿਬ ਬਿਲਕੁਲ ਥਣ ਵੀ ਚੰਗਾ ਲੱਗਾ। ਕਾਲੀ ਕਿਉਂ ਪੈਣੀ ਆ?
ਆਹ ਦੇਖੋ ਜੀ,
ਪਸ਼ੂ ਘਰੋਂ ਨਹੀਂ ਬਾਹਰ ਸੰਧੂ ਸਾਹਿਬ ਕੱਢੇ ਹੁੰਦੇ ਕਈਆਂ ਵੀਰਾਂ ਨੇ, ਤਾਂ ਕਰਕੇ ਡਰਦੇ ਆ।
ਆ ਬਿਲਕੁਲ ਜੀ ਬਿਲਕੁਲ।
ਬਾਕੀ ਠੰਡੀ ਧੀਰੀ ਭਾਵੇਂ ਇਸ ਤਰ੍ਹਾਂ ਹੀ ਥੱਲੇ ਬਹਿ ਜਾਓ ਕਰਮ ਵਾਲੀ ਦੇ।
ਲਓ ਵੀ ਠੀਕ ਆ ਜੀ, ਇਹ ਗੱਬਣ ਜਿਹੜੇ ਦੋ ਨਾਗ ਆ ਉਹਨਾਂ ਦੇ ਵਿੱਚੋਂ ਇਹ ਪਹਿਲੀ ਆਪਾਂ ਤੁਹਾਨੂੰ ਦਿਖਾਈ ਹੈ, ਚੌਥੇ ਨੰਬਰ ਤੇ ਵੇਰਵਾ ਪਾ ਦਿੰਨੇ ਆ। ਇਹ ਤੁਹਾਨੂੰ ਆਪਾਂ ਗੱਬਣ ਵੈੜ ਦਿਖਾਤੀ ਆ। ਇਹ ਸੰਦੀਪ ਚਲੋ ਸੂਸਵਾ ਪੈਣੀ ਹੈ, ਜਾਂਦਿਆਂ ਸੂਪੇ, ਸਫ਼ਰ 'ਚ ਸੂਪੇ, ਤੇ ਹੈ ਠੰਡੀ ਧੀਰੀ ਹੈ।
ਵੇਖੋ ਸੰਧੂ ਸਾਹਿਬ,
ਆਹ ਹੱਥ ਉੱਤੇ ਲਾ ਕੇ ਜਿਹੜਾ ਦੋਸਤੋ ਵਿਖਾਉਣ ਦਾ ਇੱਕੋ ਇੱਕ ਮਕਸਦ ਹੁੰਦਾ ਵੀ ਕੋਈ ਸਰਦ ਗਰਮ ਪਸ਼ੂ ਦਾ ਪਤਾ ਲੱਗ ਸਕੇ।
ਬਿਲਕੁਲ ਠੰਡੀ ਧੀਰੀ,
ਇਹ ਕਿੰਨੇ ਦੀ ਦੇ ਰਿਹਾ ਵੀਰ ਸੰਦੀਪ ਅੱਜ ਫਿਰ?
ਬਹੁਤ ਠੰਡੀ ਧੀਰੀ। ਸੰਧੂ ਸਾਹਿਬ ਇਹਦਾ ਮੁੱਲ ਭਾਵੇਂ ਸੱਤਰ ਕਰੀਏ, ਬਹੱਤਰ ਕਰੀਏ, ਪੈਂਹਠ ਹਜ਼ਾਰ ਦੀ ਵੱਛੀ ਦੇ ਦਈਏ।
ਪੈਂਹਠ ਹਜ਼ਾਰ ਦੀ।
ਹਾਂਜੀ,
ਮੈਂ ਤਾਂ ਨਾ ਵੀ ਕਰੀਏ ਥੱਲੇ ਸੱਠੋਂ, ਮੈਂ ਤਾਂ ਕਰ ਦਈਏ।
ਸੱਠ ਵੀ ਥੱਲੇ ਕਰ ਦਈਏ, ਚਲੋ ਸੱਠ ਦੀ ਦੇ ਦਈਏ ਫਿਰ, ਸੱਠ ਦੀ ਦੇ ਦਈਏ।
ਹੈ ਇਹ ਵੱਜ ਗਈ ਛਾਲ, ਵੇਖ ਲੈ ਮਾਨ ਤਾਂ ਵੇਖ ਲਈ ਵਿੱਚੋਂ ਫਿਰ
ਹਾਂਜੀ, ਤਿੰਨ ਹਜ਼ਾਰ ਛੋਟ ਕਰ ਦਾਂਗੇ, ਸਤਵੰਜਾ ਹਜ਼ਾਰ ਦੀ ਦੇ ਦਾਂਗੇ ਵੀ।
ਹੈਗੀ ਸੀ ਕਸਰ।
ਸੰਧੂ ਸਾਹਿਬ ਕੱਢ ਹੀ ਦਿੱਤੀ ਵੇ, ਮੈਂ ਤੁਹਾਡੇ ਕਹਿਣ ਤੇ ਸਾਰੀਆਂ ਕਸਰਾਂ ਕੱਢ ਦੇਣਾ, ਫਿਰ ਵੀਰ ਭਰਾ ਵੀ ਆਪਣੇ ਤੋਂ ਖੁਸ਼ ਹੋ ਕੇ ਮਾਲ ਲੈਂਦੇ ਆ।
ਲਾ ਲੈਂਦੇ ਆ ਲੈਂਦੇ ਆ,
ਸਾਰੇ ਭੈਣ ਭਰਾ ਦੇ ਵੀ ਚਲੋ ਤੁਸੀਂ ਕਦਰ ਕਰਦੇ ਜੇ ਬੰਦੇ ਦੀ।
ਬਿਲਕੁਲ ਬਿਲਕੁਲ,
ਆਪਾਂ ਬਿਲਕੁਲ ਜਾਇਜ਼ ਰੇਟਾਂ ਨਾਲ ਮਾਲ ਦੇਣਾ ਹੁੰਦਾ, ਕਿਉਂਕਿ ਆਪਣੇ ਕੋਲ ਅੱਠ ਦਸ ਪਸ਼ੂ ਬੱਝੇ ਹੁੰਦੇ ਆ।
ਹਾਂ
ਤੇ ਚੱਲ ਦੋ ਦੋ ਹਜ਼ਾਰ ਵੀ ਡੰਗਰ ਦੇ ਸੰਧੂ ਸਾਹਿਬ, ਵੀਹ ਹਜ਼ਾਰ ਰੁਪਇਆ ਬਣ ਜਾਂਦਾ। ਗੱਲ ਤੇ ਇਹ ਆ।
ਬਿਲਕੁਲ ਜੀ ਬਿਲਕੁਲ।
ਹਾਂਜੀ, ਦੇ ਦਾਂਗੇ ਸੰਧੂ ਸਾਹਿਬ ਸਤਵੰਜਾ ਦੀ, ਪਰ ਵੱਛੀ ਇਸ ਤਰ੍ਹਾਂ ਪੈਂਹਠ ਦੀ ਏ।
ਲਓ ਵੀ ਇਹ ਸਤਵੰਜਾ ਹਜ਼ਾਰ ਦੀ ਤੁਹਾਨੂੰ ਅੱਜ ਮਿਲ ਜੂਗੀ,
ਜੇ ਕੋਈ ਵਪਾਰੀ ਵੀ ਲੈ ਜਾਊਗਾ ਤਾਂ ਵੀ ਦੋ ਹਜ਼ਾਰ ਚਾਰ ਲੈ ਲੂਗਾ ਕਮਾਈ।
ਠੀਕ ਆ ਜੀ। ਬਾਕੀ ਲੈ ਲਊਗਾ, ਪਲੀ ਪਲੀਤੀ ਆ, ਥੱਲੇ ਭਾਂਡੇ ਦੀ ਬੜੀ ਖਬਰਦਾਰ ਆ, ਠੀਕ ਆ ਜੀ।
ਬਹੁਤ ਚੰਗੀ ਵੱਛੀ ਆ। ਹਾਂਜੀ,
ਤੇ ਇਹਨੇ ਰੇਟ ਭਾਜ ਮਿਲ ਜੂਗੀ ਤੁਹਾਨੂੰ। ਤੇ ਅੱਗੇ ਮਾਰਦੇ ਧਾਰਾਂ ਮਾਰਦੇ।
ਧਾਰਾਂ ਮਾਰ ਕੇ ਵਿਖਾ ਦਈਏ ਇਹਦੀਆਂ ਵੀ ਬਾਹਰੋਂ ਵੀ ਜੀ।
ਸੋ ਇੱਧਰ ਵੇਖੋ ਦੋਸਤੋ, ਇੱਧਰੋਂ ਵੀ ਲਓ ਜੀ, ਇਹ ਅਗਲੇ ਥਣਾਂ ਦੀ ਚੋਣ ਕਰੋ ਚੈੱਕ, ਠੀਕ ਆ ਜੀ। ਐਰ ਸ਼ਹਿਰ
ਸੰਧੂ ਸਾਹਿਬ ਇਹਨੇ ਵੀ ਮੰਗਾ ਪਾਉਣ ਦੀ ਲੋੜ ਨਹੀਂ ਜੇ, ਵੇਖ ਲਓ ਕਿੱਡੀ ਠੰਡੀ ਧੀਰੀ ਆ।
ਸੋ ਐਰ ਸ਼ਹਿਰ ਇਹ ਵੈੜ ਆ, ਠੀਕ ਆ ਜੀ।
ਮਗਰੋਂ ਮਾਰ ਦੇ ਅਮਰੀਕਾ।
ਬਾਕੀ ਠੰਡੀ ਧੀਰੀ ਆ, ਬੰਗਾ ਰੱਸੀ ਵੈਸੇ ਪਾਇਆ ਨਹੀਂਗਾ ਤੇ ਆ ਪਾਇਆ ਨਹੀਂਗਾ, ਠੀਕ ਆ ਜੀ।
ਚਲੋ ਪਾਲੇ ਦੇ ਫਾਇਦਾ, ਇਹ ਪਾਇਆ ਨਹੀਂ ਆਪਾਂ। ਵੇਖੋ ਚਵਾਈ ਸੰਧੂ ਸਾਹਿਬ, ਹੁਣ ਤੁਸੀਂ ਦੱਸ ਦਿਓ ਵੀ ਚਵਾਈ ਕਿਵੇਂ ਡੰਗਰ ਦੀ ਵੀ ਮਾੜੀ ਹੈਗੀ ਆ।
ਆ ਲਓ ਜੀ, ਆ ਨਹੀਂ ਜੀ ਨਹੀਂ, ਆਪਾਂ ਸਾਰੇ ਵੀਰਾਂ ਨੂੰ ਸਾਹਮਣੇ ਜਨਤਕ ਕਰੀ ਜਾਂਦੇ ਆ, ਤਸੱਲੀ ਆ ਪੂਰੀ।
ਹਾਂਜੀ ਹਾਂਜੀ, ਠੀਕ ਹੈ ਅਮਰੀਕ ਸਿੰਘ ਜੀ,
ਠੀਕ ਹੈ ਜੀ।
ਬਹੁਤ ਜ਼ਿਆਦਾ ਚੰਗੀ। ਬਾਕੀ ਥਣ ਭਾਂਡੇ ਦੀ ਵੀ ਸਾਫ਼ ਹੈ ਸੰਧੂ ਸਾਹਿਬ। ਦੁੱਧ ਸਤਾਰਾਂ ਅਠਾਰਾਂ ਕਿਲੋ ਵੱਛੀ ਭਰੀ ਹੋਣਾ ਮੈਨੇ।
ਹਾਂ ਲਓ ਵੀ ਭਰਾਵੋ, ਠੀਕ ਆ ਜੀ, ਲੁੱਟ ਲਓ ਮੇਲਾ ਮੇਰੇ ਵੀਰ, ਜਿਹਨੇ ਪੈਸੇ ਲਾਉਣੇ ਆ ਚੰਗੀ ਥਾਂ ਲਾਵੋ, ਠੀਕ ਆ ਜੀ, ਤੁਰ ਫਿਰ ਕੇ ਲਾਵੋ ਬੇਸ਼ੱਕ।
ਹਾਂਜੀ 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 ਸੰਧੂ ਸਾਹਿਬ ਜੀ,
ਇਹ ਵੈੜ ਵੀ ਤੁਹਾਨੂੰ ਮਿਲ ਜੂਗੀ ਸਤਵੰਜਾ ਦੀ।
ਸਤਵੰਜਾ ਵੀ ਦੇ ਦਾਂਗੇ ਸੰਧੂ ਸਾਹਿਬ।
ਅੱਗੇ ਇੱਧਰ ਤੁਹਾਨੂੰ ਇੱਕ ਹੋਰ ਨਾਗ ਆਪਾਂ ਦਿਖਾ ਦਿੰਨੇ ਆ।
ਇਹ ਸੰਧੂ ਸਾਹਿਬ ਅਜੇ ਕੱਚੀ ਆ, ਉਤਨਾ ਘੱਟੋ ਘੱਟ ਮੇਰੇ ਹਿਸਾਬ ਨਾਲ ਇਹਨੇ ਹਫ਼ਤਾ ਲੈ ਜਾਣਾ, ਚੰਗੀ ਖੁੱਲੂਗੀ ਥੱਲੇ ਵੈਸੇ ਝੋਲ ਝਾਲ ਬੜੀ ਇਹਦੀ।
ਹਾਂ ਝੋਲਾ ਝੋਲਾ ਤਾਂ ਚੰਗਾ ਥੱਲੇ ਹਨਾ।
ਹਾਂਜੀ, ਤੇ ਚਲੋ ਜਿਹੜੇ ਵੀਰਾਂ ਦੇ ਲਈ ਉਹਦੇ ਆਂਦੇ ਇਸ ਤਰ੍ਹਾਂ ਵੀ ਯਾਨੀ ਕਿ ਵੀਹ ਕਿਲੋ ਦੁੱਧ ਚੋਇਆ ਅਸੀਂ, ਤੇ ਕੱਢ ਵੀ ਜਾਣਾ ਕਰਵਾ ਜੀ ਹੈਗੀ ਮੇਰੇ ਹਿਸਾਬ ਨਾਲ, ਤੇ ਕੱਢਣਾ ਚਾਹੀਦਾ ਜੇ ਹਿਸਾਬ ਨਾਲ ਝੋਲਾ ਝਾਲਾ ਚੰਗਾ ਲਈ ਫਿਰਦੀ।
ਹਾਂ ਬਿਲਕੁਲ ਬਿਲਕੁਲ, ਨਹੀਂ ਕੱਢੂਗੀ ਸੰਦੀਪ, ਲੈ ਜੂਗੀ ਦਿਨ।
ਅਜੇ ਬਿਲਕੁਲ ਸ਼ਹਿਦ ਹੀ ਆਉਂਦਾ ਹੈ ਵੀ ਠੰਡੀ ਧੀਰੀ ਕਰਮ ਵਾਲੀ।
ਹਾਂ
ਆ ਵੇਖੋ ਮੈਂ ਇਸ ਤਰ੍ਹਾਂ ਬਏ ਥੱਲੇ
ਲਓ ਵੀ, ਬਾਕੀ ਢਾਂਚੇ ਢੂੰਚੇ ਦੀ ਬੜੀ ਵੱਡੀ ਆ, ਠੀਕ ਆ ਜੀ। ਕੱਦ ਕਾਠ ਤੁਸੀਂ ਕਰੋ ਚੈੱਕ, ਕੱਦ ਕਾਠ ਵੱਡਾ ਤੇ ਭਾਰੀ ਆ, ਫੁੱਲ ਵਜਨ ਲੋਡ ਦੇ ਵਿੱਚ ਆ।
ਆਪਾਂ ਚੁੱਪ ਕੇ ਵਿਖਾ ਦਿੰਦੇ ਆ।
ਤੇ ਝੋਲਾ ਝਾਲਾ ਤੁਸੀਂ ਥੱਲਿਓਂ ਵੇਖ ਕੇ ਅੰਦਾਜ਼ਾ ਲਾ ਲਓਗੇ, ਠੀਕ ਆ ਜੀ। ਢਿੱਲ ਬਹੁਤ ਆ, ਲੈ ਜੇ ਤੇ ਲੈ ਜੇ, ਹਫਤਾ ਲੈ ਜੇ, ਪੰਜ ਲੈ ਜੇ, ਬਾਕੀ ਦਿਨਾਂ ਦਾ ਪਤਾ ਨਹੀਂ ਲੱਗਦਾ, ਪੰਜਾਂ ਚੌਂ ਦਿਨਾਂ 'ਚ ਪਸ਼ੂ ਪੂਰਾ ਭਰਪੂਰ ਜਾਂਦਾ। ਸੂਬਿਆਂ ਦਾ ਸੰਦੀਪ ਫਿਰ ਕਿੰਨਾ ਕਹਿ ਕੇ ਦੇ ਰਿਹਾ ਵੀਰ?
ਸੰਧੂ ਸਾਹਿਬ ਉਹਨਾਂ ਆਪਾਂ ਨੂੰ ਤੀਜਾ ਕਹਿ ਕੇ ਦਿੱਤੀ ਆ।
ਹਾਂ
ਜਿਹੜੇ ਵੀਰ ਨੇ ਵੀ ਲੈਣੇ ਆ, ਆਪਦੇ ਸਮਝ ਵੇਖੇ, ਸਾਨੂੰ ਕੋਈ ਸਿਰਦਰਦ ਨਹੀਂ ਇਹ ਚ, ਅਗਲਾ ਆਪਦੇ ਸਮਝ ਲਾ ਲਵੇ।
ਆ ਲਓ ਵੀ ਆਪਦੀ ਸਮਝ ਭਰਾਵੋ, ਕੋਈ ਦੂਜਾ ਤੀਜਾ ਮੰਨ ਲੈ, ਠੀਕ ਆ ਜੀ।
ਬਾਕੀ ਅਸੀਂ ਦੰਦ ਵਿਖਾਵਾਂਗੇ, ਇੱਧਰ ਦੇਖੋ ਕੁਹਾੜਿਆ ਵਰਗੇ ਕੁੜੀ ਆ, ਅਜੇ ਮੈਨੂੰ ਜ਼ਿਆਦਾ ਛਿੱਗੀ ਹੁੰਦੀ ਹੁੰਦੀ ਜਿਸ ਤਰ੍ਹਾਂ। ਆਹ ਵੇਖੋ ਕਸਾਈ ਕੋਈ ਹੈਗੀ ਆ।
ਨਹੀਂ ਆਹੋ, ਕੋਈ ਕਸਾਈ ਕਸੂਈ ਨਹੀਂ ਹੈ ਨਾ।
ਚਲੋ ਫਿੱਕੀ ਜ਼ਰੂਰ ਮਾੜੀ ਜੀ।
ਹਾਂ
ਸੁਬਾ ਤੀਜਾ ਹੀ ਆ, ਸੰਧੂ ਸਾਹਿਬ ਉਹਨਾਂ ਦੱਸਿਆ ਆਪਾਂ ਨੂੰ।
ਬਿਲਕੁਲ ਜੀ ਬਿਲਕੁਲ।
ਹਾਂ,
ਲਓ ਵੀ ਭਰਾਵੋ, ਇਹ ਜਿਹੜੀ ਆਪਾਂ ਤੁਹਾਨੂੰ ਗਾਂ ਦਿਖਾਉਣ ਡਏ ਆ, ਠੀਕ ਆ ਜੀ।
ਬਾਕੀ ਤੋਰਾ ਤਾਰਾ ਬਹੁਤ ਚੰਗਾ ਵਾ।
ਤੋਰਾ ਤਾਰਾ ਤੁਸੀਂ ਚੈੱਕ ਕਰ ਲਓ, ਵਹਿੜਾਂ ਨੂੰ ਵੀ ਪਿੱਛੇ ਛੱਡ ਜਾਊਗੀ।
ਹਾਂਜੀ, ਚਲੋ ਜੇ ਦਸ ਦਿਨ ਸੰਧੂ ਸਾਹਿਬ ਆਪਾਂ ਸਾਂਭ ਕੇ ਵੇਚਾਂਗੇ ਤੇ ਫਿਰ ਤੇ ਹੋਰ ਹਿਸਾਬ ਨਾਲ ਵੇਚਾਂਗੇ, ਹੁਣ ਫਿਰ ਹੋਰ ਹਿਸਾਬ ਨਾਲ ਵੇਚ ਦਾਂਗੇ, ਕਿਉਂਕਿ ਜੇ ਪਸ਼ੂ ਸਾਂਭਣਾ ਤੇ ਖਾਣਾ ਵੀ ਦੋ ਚਾਰ ਹਜ਼ਾਰ ਹੈਗਾ ਹੀ ਸੰਧੂ ਸਾਹਿਬ ਨੇ।
ਆਹ ਦੇਖੋ। ਹਾਂ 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 ਬਿਲਕੁਲ ਜੀ ਬਿਲਕੁਲ।
ਚਲੋ ਅੱਜ ਆਪਾਂ ਵੀ ਭਾਅ ਨਾਲ ਦੇ ਦਾਂਗੇ।
ਲਓ ਵੀ ਅੱਜ ਦੋਸਤੋ ਕੋਈ ਪੰਜ ਸੱਤ ਕੁ ਦਿਨ ਸਾਂਭਣੀ ਆ ਕਿਸੇ ਭਰਾ ਨੇ ਪੈਣੀ ਆ, ਠੀਕ ਆ ਜੀ। ਕੋਈ ਸਾਂਭ ਸੰਭਾਲਦਾ, ਠੀਕ ਆ ਜੀ, ਵਿੱਚੋਂ ਕੋਈ ਗੁੰਜਾਇਸ਼ ਹੋ ਜਾਊਗਾ, ਮਾਨਤਾਨ ਹੋ ਜਾਊਗਾ, ਉਸ ਅਕੋਰਡਿੰਗ ਮਿਲ ਜੂਗੀ। ਕਈ ਵਾਰ ਤਿਆਰੀ ਤੇ ਪਸ਼ੂ ਥੋੜਾ ਵੈਸੇ ਕਿਤੇ ਦੋ ਚਾਰ ਹਜ਼ਾਰ ਵੈਸੇ ਵੀ ਅਪ ਹੋ ਕੇ ਮਿਲਦਾ, ਠੀਕ ਆ।
ਦੇਖੋ ਚੋ ਤੁਸੀਂ ਆਂਟੀ ਚਵਾਂ ਥਣਾਂ 'ਚ ਇੱਕੋ ਜਿਹਾ ਸ਼ਹਿਦ ਆਉਂਦਾ ਸੰਧੂ ਸਾਹਿਬ।
ਹਾਂ ਹਾਂ
ਹਾਂ, ਥਣ ਵੀ ਚਲੋ ਚੰਗਾ ਹੱਥੀ ਚਵਾਈ ਵਾਲਾ।
ਠੀਕ ਹੈ ਜੀ। ਲੈ ਵੀ ਸੰਦੀਪ, ਇਹਦਾ ਇੱਕੋ ਇੱਕ ਰੇਟ ਜਿਹਾ ਦੱਸ ਦੇ ਵੀ ਜਿੱਥੇ ਆਪਾਂ ਦੇ ਲਈਏ।
ਬਿਲਕੁਲ ਜਾਇਜ਼ ਜਾਇਜ਼ ਕਰੀਏ ਸੰਧੂ ਸਾਹਿਬ, ਮੈਂ ਦੇਣਾ
ਜੈ ਜਾਇਜ਼ ਵੀਰੇ।
ਸੰਧੂ ਸਾਹਿਬ ਮੁੱਲ ਮੈਂ ਨਾ ਕਰੀਏ ਨਾ ਪਚਵੰਜਾ ਹਜ਼ਾਰ ਦੀ ਦੇ ਦਈਏ।
ਪਚਵੰਜਾ ਹਜ਼ਾਰ ਦੀ।
ਹਾਂਜੀ,
ਨਹੀਂ ਥੱਲੇ ਕਰ ਗਏ ਆਪਾਂ,
ਨਹੀਂ ਨਹੀਂ ਥੱਲੇ ਕਰੀਏ ਤੇ ਆਪਾਂ ਪੰਜਾਹ ਦੀ ਦੇ ਦਈਏ ਜੀ, ਪੰਜਾਹ ਦੀ।
ਨਹੀਂ ਥੱਲੇ ਕਰ ਗਏ ਐਂਡ ਹੈ ਨਹੀਂ ਪੰਜਾਹ ਦਾ ਤਾਂ ਮੈਂ ਹੋ ਨਾ ਵੀ ਥੱਲੇ ਕਰ ਗਿਆ, ਪੰਜਾਹ ਦਾ ਅੱਧੀਆਂ ਵੀ ਅੰਦਰ ਕਰ ਗਿਆ, ਪੰਜਾਹ ਤੋਂ ਵਾਹਵਾ ਲੈ ਗਏ ਥੱਲੇ ਖਿੱਚ ਕੇ
ਸੰਧੂ ਸਾਹਿਬ ਪੰਤਾਲੀ ਹਜ਼ਾਰ ਦੀ ਜੱਸ ਨੂੰ ਅੱਜ ਦੇ ਦਈਏ, ਪੰਤਾਲੀ ਹਜ਼ਾਰ ਦੀ ਦੇ ਦਈਏ।
ਹੈ। ਵੈੜ ਤਾਂ ਗਾਂ ਤਾਂ ਦੀ ਫਿਰਦੀ ਦੇਖੋ ਵੀਰੋ।
ਸੰਧੂ ਸਾਹਿਬ ਪਚਵੰਜਾ ਹਜ਼ਾਰ ਦਾ ਹੀ ਮਾਲ ਆ, ਸਿਰਫ ਅੱਜ ਕੱਚੀ ਆ, ਜੇ ਕੋਈ ਚਾਰ ਦਿਨ ਸਾਂਭ ਲਊਗਾ, ਚਲੋ ਮਾਲ ਪਚਵੰਜਾ ਹਜ਼ਾਰ ਦਾ ਵਾ, ਚਲੋ ਜੇ ਕੋਈ ਪੰਜ ਸੱਤ ਦਿਨ ਸਾਂਭ ਲਊਗਾ ਤੇ ਅਗਲਾ ਚਲੋ ਉਹ ਵੀ ਕੋਈ ਦੋ ਚਾਰ ਹਜ਼ਾਰ ਜੇ ਲੈਣਾ ਹੋਊ ਕਿਸੇ ਨੇ ਲੈ ਲਊਗਾ, ਜੇ ਘਰ ਰੱਖਣੇ ਕਿਸੇ ਨੇ ਖੜਨੀ ਹੋਊਗੀ ਤੇ ਉਹਨੂੰ ਅੱਜ ਦਸ ਹਜ਼ਾਰ ਭਾਣਾ ਮਿਲ ਜੂਗੀ।
ਹਾਂ ਪੱਚੀ ਆ, ਪੰਜ ਸੱਤ ਦਿਨ, ਪੰਜ ਚਾਰ ਦਿਨ ਆ ਆ ਲੈ ਲਓ ਬਲ
ਸੰਧੂ ਸਾਹਿਬ ਦੋ ਹਜ਼ਾਰ ਹੋਰ ਛੋਟ ਕਰ ਦਾਂਗੇ, ਤਰਤਾਲੀ ਹਜ਼ਾਰ ਦੀ ਜੱਸ ਨੂੰ ਜਾਣ ਹੋ ਜੇ ਹੁਣ।
ਚਲੋ ਲਓ ਵੀ ਤਰਤਾਲੀ ਹਜ਼ਾਰ ਦੀ ਮਿਲ ਜੂਗੀ, ਠੀਕ ਹੈ ਜੀ।
ਬਾਕੀ ਵੇਖ ਲਓ, ਹਾਂ ਝੋਲਾ ਝਾਲਾ ਬਹੁਤ ਜ਼ਿਆਦਾ, ਢਿੱਲ ਢਿੱਲ ਬੜੀ ਏ।
ਤਰਤਾਲੀ ਹਜ਼ਾਰ ਦੀ ਆ ਤੇ ਕਰਮਾਂ ਵਾਲੀ ਹੋ ਸਕਦਾ ਵੀ ਆਵਾਂ ਧਾਵਾਂ ਦੇ ਥੱਬਿਆਂ ਥੱਬੇ ਵਾਲੇ, ਠੀਕ ਆ ਜੀ।
ਸੰਧੂ ਸਾਹਿਬ ਇਹਦਾ ਪਤਾ ਹੀ ਕੋਈ ਨਹੀਂ, ਭਾਵੇਂ ਪੈਂਹਠ ਹਜ਼ਾਰ ਨੂੰ ਵੇਚਦੇ ਜੇ ਐਂ ਬਣ ਗਈ ਕਰਮ ਵਾਲੀ।
ਬਸ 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 ਬਸ
ਤੇ ਚਲੋ ਜਿਹੜਾ ਵੀਰ ਭਰਾ ਲੈ ਜਾਊਗਾ ਉਹਨੂੰ ਅੱਜ ਬਿਲਕੁਲ ਭਾਣਾ ਜਾਇਜ਼ ਆ। ਦੋ ਦਿਨ ਵੱਡੀਆਂ ਜਿਹਨਾਂ ਨੂੰ ਦੇਣਾ ਵਾ, ਦੋ ਦਿਨ ਲੱਖ ਵਾਲੀ ਜਿਹਨੇ ਦੇਈ ਜਾਣਾ ਸੰਧੂ ਸਾਹਿਬ।
ਬਿਲਕੁਲ ਤਰਤਾਲੀ ਹਜ਼ਾਰ ਦੀ ਆ। ਪਤਾ ਨਹੀਂ ਕਿ ਕਿੱਥੇ ਕਰਮਾਂ ਵਾਲੀ ਫੀਡ ਫੜੇ ਆਪਦਾ।
ਹਾਂਜੀ ਹਾਂਜੀ, ਬਾਕੀ ਵੱਡੀ ਹੈ ਜਿੰਨੀ ਹੈਗੀ, ਲੰਮੀ ਲੰਮੀ ਚੰਗੀ, ਨਿੱਗਰ ਚੰਗੀ ਵੱਛੀ।
ਬਿਲਕੁਲ ਵੀਰੇ।
ਹਾਂਜੀ
ਲਓ ਵੀ ਇਹ ਦੋਸਤੋ ਨਾਗ ਨੇ ਅੱਜ ਸੰਦੀਪ ਦੇ ਫਾਰਮ ਤੇ। ਬਾਕੀ ਢੁੱਕੀਆਂ ਬੈੜਾਂ ਤੁਹਾਨੂੰ ਆਪਾਂ ਜਿਹੜੀਆਂ ਤਿਆਰੀ ਵਾਲੀਆਂ ਦੋ ਦਿਖਾਈਆਂ ਨੇ, ਇੱਧਰ ਤੁਹਾਨੂੰ ਤਿੰਨ ਜਿਹੜੀਆਂ ਸੂਈਆਂ ਦਿਖਾਤੀਆਂ ਨੇ, ਠੀਕ ਆ ਜੀ। ਤੇ ਬਾਕੀ ਧਾਰਾ ਧੂਰਾ ਮਾਰ ਕੇ ਭਰਾ ਭਰੂ ਕੇ ਵਿੱਚੋਂ ਆਪਾਂ ਤੁਹਾਨੂੰ ਭੂਰ ਛੱਟਾ ਕਿਸੇ ਰਕਮ ਦਾ ਚੈੱਕ ਕਰਵਾਤਾ।
ਤੇ ਕੋਈ ਕਿਸੇ ਰਕਮ ਦਾ ਕੋਈ ਲਾਂਭੇ ਵਾਲੀ ਗੱਲ ਨਹੀਂ ਕਿ ਜਿੱਦਾਂ ਮਰਜ਼ੀ ਮੇਰਾ ਭਰਾ ਇੱਥੇ ਆਣ ਕੇ ਆਪਦੀ ਤੁਸੀਂ ਵੀ ਤਸੱਲੀ ਕਰ ਸਕਦੇ ਹੋ।
ਬਾਕੀ ਵਹਿੜਾਂ ਸੰਧੂ ਸਾਹਿਬ ਆਪਣੀਆਂ ਛੇ ਤੋਂ ਸੱਤ ਵਹਿੜਾਂ ਬਾਹਰ ਵੀ ਲਈਆਂ ਖੜੀਆਂ ਵਾ, ਤੇ ਉਹ ਵੀ ਸੰਧੂ ਸਾਹਿਬ ਕੱਲ ਨੂੰ ਤੇ ਪਰਸੋਂ ਨੂੰ ਉਹ ਵੀ ਆ ਜਾਣੀਆਂ ਵਾ।
ਹਾਂ ਹਾਂ ਹਾਂ,
ਆਪਾਂ ਪਰਸੋਂ ਨੂੰ ਫੇਰ ਵੀ ਵੀਰ ਭਰਾਵਾਂ ਦੀ ਗਾੜੀ ਸਾਰਿਆਂ ਗਾੜੀ ਫੇਰ ਆਵਾਂਗੇ, ਪਰਸੋਂ ਫੇਰ ਵੀਡੀਓ ਪਾਵਾਂਗੇ ਸੰਧੂ ਸਾਹਿਬ ਮਹਾਰਾਜ ਸੁੱਖ ਰੱਖੇ।
ਚਲੋ ਚਲੋ ਠੀਕ ਆ ਜੀ।
ਹਾਂਜੀ,
ਇੱਕ ਸੰਦੀਪੇ ਵੀਰ ਆਪਣਾ ਨੰਬਰ ਕਰ ਦਿਓ ਸਾਨੂੰ।
ਚੁਰਾਸੀ ਤਿੰਨ ਸੌ ਸੱਤਰ ਜੀ ਅਠੱਤੀ ਨੌ ਸੌ ਸੰਤਾਲੀ, ਇੱਕ ਹੈਗਾ ਜੀ ਅਠਾਨਵੇਂ ਇੱਕ ਛਿਆਲੀ ਜੀ ਅਠੱਤੀ ਨੌ ਸੌ ਸੰਤਾਲੀ।
ਠੀਕ ਹੈ ਮਹਾਰਾਜ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਲਓ ਦੋਸਤੋ, ਅੱਜ ਫਿਲਹਾਲ ਇਹ ਨਗ ਸੀਗੇ ਵੀਰ ਸੰਦੀਪ ਦੇ ਫਾਰਮ ਤੇ ਵਿਕ ਚੁੱਕੀਆਂ ਵਹਿੜਾਂ ਵੀ ਤੁਹਾਨੂੰ ਦਿਖਾ ਦਿੱਤੀਆਂ ਨੇ, ਥੱਬਿਆਂ ਦੇ ਲੇਵੇ ਸੀਗੇ ਤੇ ਇਹ ਪਸ਼ੂ ਜਿਹੜੇ ਅੱਜ ਸੇਲ ਹੋ ਚੁੱਕੇ ਆ, ਠੀਕ ਆ ਜੀ। ਤੇ ਜਿਹੜੇ ਵਿਕਰੀ ਲਈ ਅਵੇਲੇਬਲ ਨੇ ਉਹ ਤੁਹਾਨੂੰ ਆਪਾਂ ਨਗ ਦਿਖਾ ਦਿੱਤੇ ਆ। ਹੁਣ ਮੌਕੇ ਤੇ ਜਿਹੜੇ ਅੱਜ ਕਿਸੇ ਵੀਰ ਨੇ ਸੌਦਾ ਕਰਨਾ।
ਇਹ ਵੀ ਵੈੜ ਸੰਧੂ ਸਾਹਿਬ ਬਹੁਤ ਚੰਗੀ, ਇਹ ਵੀ ਸੇਲ ਹੋ ਗਈ, ਜੋੜਾ ਇੱਕੇ ਘਰ ਨੇ ਲੈ ਲਿਆ, ਪਰਲਾ ਜੋੜਾ ਇੱਕ ਘਰ ਨੇ ਲੈ ਲਿਆ।
ਆ ਠੀਕ ਆ ਜੀ,
ਇਹ ਵੀ ਵੱਛੀ ਬਹੁਤ ਜ਼ਿਆਦਾ ਚੰਗੀ।
ਠੀਕ ਆ। ਆ ਵੀ ਸੰਦੀਪ ਚੰਗੀ ਸ਼ਹਿਰੀ ਤੇ ਆਈ ਹੋਣੀ ਆ।
ਹਾਂਜੀ ਹਾਂਜੀ, ਬਹੁਤ ਜ਼ਿਆਦਾ। ਤੇ ਇਹ ਵੀ ਪੱਚੀ ਛੱਬੀ ਕਿਲੋ ਦੁੱਧ ਉਹਦੇ ਪਹਿਲੇ ਸੂਏ ਚ ਹੋਇਆ ਸੰਧੂ ਸਾਹਿਬ, ਦੂਜਾ ਸੂਆ ਇਹਦਾ।
ਠੀਕ ਆ, ਠੀਕ ਆ।
ਹਾਂਜੀ ਹਾਂਜੀ,
ਤੇ ਆ ਵੀ ਦੋ ਗਣੀਆਂ ਕ੍ਰੋਸ ਆ ਵੀ ਸਾਹੀਵਾਲ ਵੇਖੀ ਆ।
ਇਹ ਵੀ ਚੰਗੀਆਂ ਸਤਾਰਾਂ ਸਤਾਰਾਂ ਕਿਲੋ ਸੋਲਾਂ ਸੋਲਾਂ ਕਿਲੋ ਪਹਿਲੇ ਸੂਏ ਭਰਿਆ।
ਆ ਇਹ ਗੱਭਣ ਨਹੀਂ ਨਾ ਅਜੇ, ਇਹ ਸੂਪੀਆਂ।
ਇਹ ਵੀ ਜੋੜਾ ਇੱਕ ਘਰ ਨੇ ਲੈ ਲਿਆ। ਨਹੀਂ, ਸੂਪੀਆਂ ਜੀ, ਰਾਤ ਦੀਆਂ ਸੂਈਆਂ ਇਹ।
ਠੀਕ ਆ ਜੀ।
ਹਾਂਜੀ ਹਾਂਜੀ,
ਲਓ ਵੀ ਇਹ ਮਾਲ ਜਿਹੜਾ ਦੋਸਤੋ ਸੋਲਡ ਆਊਟ ਆ, ਵੇਚ ਚੁੱਕੇ ਆ, ਠੀਕ ਆ ਜੀ। ਤੇ ਇਹਨਾਂ ਲਈ ਤੁਸੀਂ ਖਾਸ ਤੌਰ ਤੇ ਫੋਨ ਨਾ ਲਾਇਓ, ਜਿਹੜੀਆਂ ਅੰਦਰ ਤੁਹਾਨੂੰ ਆਪਾਂ ਵਹਿੜਾਂ ਦਿਖਾਈਆਂ ਉਹਨਾਂ ਲਈ ਤੁਸੀਂ ਖਾਸ ਤੌਰ ਤੇ ਫੋਨ ਲਾਇਓ, ਸੰਪਰਕ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਨਹੀਂ ਨਹੁੰ ਚੱਲਿਆ।